ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਸ ਯੂਨੀਵਰਸਿਟੀ ਦੇ ਵਿਹੜੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਫਿਰ ਇੱਕ ਨਵਾਂ ਵਿਸ਼ਾ ਲੈ ਕੇ, ਦੁਧਾਰੂ ਪਸ਼ੂਆਂ ਵਿੱਚ ਖੂਨੀ ਪਰਜੀਵੀ। ਸੋ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ ਜਿਹੜਾ ਕਿ ਅਕਸਰ ਹੀ ਸਾਡੇ ਪਸ਼ੂ ਪਾਲਕ ਅ, ਵੀਰਾਂ ਨੂੰ ਤੰਗ ਕਰਦਾ ਰਹਿੰਦਾ ਹੈ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਅੱਜ ਅਸੀਂ ਉਚੇਚੇ ਤੌਰ ਤੇ ਸੱਦਾ ਦਿੱਤਾ ਹੈ ਡਾਕਟਰ ਪਰਮਜੀਤ ਕੌਰ ਜੀ ਨੂੰ, ਜੋ ਕਿ ਯੂਨੀਵਰਸਿਟੀ ਦੇ ਵੈਟਰਨਰੀ ਕਾਲਜ ਦੇ ਅ, ਪਸ਼ੂ ਪਰਜੀਵੀ ਵਿਭਾਗ ਵਿਖੇ ਬਤੌਰ ਪ੍ਰੋਫੈਸਰ ਵਜੋਂ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ।
ਅ, ਡਾਕਟਰ ਸਾਹਿਬ, ਜਿੱਦਾਂ ਮੈਂ ਗੱਲ ਕੀਤੀ ਹੈ ਵੀ ਜਿਹੜੇ ਪਸ਼ੂ ਦੇ ਪਰਜੀਵੀ, ਆਪਾਂ ਪਹਿਲਾਂ ਪਰਜੀਵੀਆਂ ਦੀ ਗੱਲ ਕਰਦੇ ਹਾਂ ਵੀ ਇਹ ਪਰਜੀਵੀ ਜਿਹੜੇ ਅ, ਦੋ ਤਰੀਕੇ ਦੇ, ਖੂਨੀ ਪਰਜੀਵੀ, ਅੰਦਰੂਨੀ ਪਰਜੀਵੀ ਤੇ ਬਾਹਰੀ ਪਰਜੀਵੀ।
ਅੰਦਰੂਨੀ ਤੇ ਬਾਹਰੀ ਪਰਜੀਵੀ।
ਜੀ। ਸੋ ਜਿਹੜੇ ਬਾਹਰੀ ਪਰਜੀਵੀ ਹੁੰਦੇ ਆ, ਉਹ ਪਸ਼ੂ ਪਾਲਕ ਵੀਰਾਂ ਨੂੰ ਭਲੀ ਭਾਤੀ ਪਤਾ ਹੁੰਦਾ ਵੀ ਚਿੱਚੜ ਹੈ, ਮੱਖੀ ਹੈ, ਮੱਛਰ ਹੈ। ਇਹ ਜਿਹੜੇ ਹਾਂਜੀ, ਜਿਹੜੀਆਂ ਜੂਆਂ, ਚੰਮ ਜੂਆਂ।
ਚੰਮ ਜੂਆਂ।
ਤੇ ਜਦੋਂ ਅਸੀਂ ਅੰਦਰੂਨੀ, ਖਾਸ ਤੌਰ ਤੇ ਖੂਨੀ ਪਰਜੀਵੀਆਂ ਤੇ ਆਉਂਦੇ ਨੇ, ਤਾਂ ਇਹ ਕਿਹੜੇ ਕਿਹੜੇ ਹੁੰਦੇ ਨੇ ਖੂਨੀ ਪਰਜੀਵੀ, ਵੀ ਇਹ ਪਸ਼ੂ ਪਾਲਕ ਦੇ ਵੀਰਾਂ ਨੂੰ ਕਿੱਦਾਂ ਪਤਾ ਲੱਗ ਸਕਦਾ ਵੀ ਇਹ ਹੁਣ ਪਸ਼ੂ ਉਹਨਾਂ ਦਾ ਖੂਨੀ ਪਰਜੀਵੀਆਂ ਨਾਲ ਗ੍ਰਸਤ ਹੋ ਚੁੱਕਾ ਹੈ?
ਦੇਖੋ ਜੀ, ਜਿਵੇਂ ਤੁਸੀਂ ਗੱਲ ਹੀ ਕਿਹਾ, ਨਾਮ ਤੋਂ ਹੀ ਪਤਾ ਲੱਗਦਾ ਆ, ਉਹ ਪਰਜੀਵੀ, ਉਹ ਪਰਜੀਵ, ਉਹ ਛੋਟੇ ਛੋਟੇ ਜੀਵ ਜੋ ਆਪਣੇ ਵਧਣ ਫੁੱਲਣ ਲਈ ਜਿਹੜੇ ਪਸ਼ੂ ਦੇ ਜਾਨ ਪਸ਼ੂ ਜਾਂ ਮਨੁੱਖਾਂ ਦੇ ਖੂਨ ਦੇ ਵਿੱਚ ਰਹਿੰਦੇ ਆ।
ਜੀ। ਖੂਨ।
ਹੁਣ ਖੂਨ ਦੇ ਵਿੱਚ ਵੀ ਆਰਬੀਸੀਜ਼ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਲਾਲ ਰਕਤਾਣੂ ਕਹਿੰਦੇ ਆ। ਇਸ ਤਰ੍ਹਾਂ ਹੀ ਜਿਹੜੇ ਹੈਗੇ ਸਫੇਦ ਰਕਤਾਣੂ ਹੁੰਦੇ ਆ।
ਜੀ।
ਸੋ ਇਹ ਉਹਨਾਂ ਦੇ ਵਿੱਚ ਪਾਏ ਜਾਂਦੇ ਨੇ।
ਜੀ
ਸੋ ਇਸ ਤਰ੍ਹਾਂ ਜਿਹੜੇ ਹੈਗੇ ਨੇ ਕੁੱਲ ਖੂਨੀ ਪਰਜੀਵੀ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਹੈਗੇ ਨੇ ਜੀ ਅ, ਜਿਹਨੂੰ ਅਸੀਂ ਅ, ਕਨੇਡੂ ਰੋਗ ਕਹਿੰਦੇ ਆ, ਆਮ ਭਾਸ਼ਾ ਸਾਇੰਟੀਫਿਕ ਲੈਂਗੁਏਜ ਦੇ ਵਿੱਚ ਥਲੇਰੀਓਸਿਸ ਕਹਿੰਦੇ ਆ।
ਜੀ।
Then ਬਵੇਸ਼ੀਓਸਿਸ, ਜਿਸ ਨੂੰ ਲਹੂ ਮੋਤਣਾ, ਤਿੱਲੇ ਦਾ ਬੁਖਾਰ, then ਚਿਚੜਾਂ ਦਾ ਬੁਖਾਰ ਕਹਿੰਦੇ ਆ।
ਲਹੂ ਮੋਤਣਾ ਕਹਿੰਦੇ। ਜੀ।
ਇਸ ਤਰ੍ਹਾਂ ਹੀ ਐਨਾਪਲਾਜ਼ਮਾ ਮਾਰਜੀਨੇਲ ਜਾਂ ਐਨਾਪਲਾਜ਼ਮਾ ਸੈਂਟਰੇਲ ਆ, ਜੋ ਕਿ ਜਿਹੜਾ ਹੈਗਾ ਪੀਲੀਆ ਪਰਜੀਵੀ ਰੋਗ ਕਰਦਾ ਹੈਗਾ।
ਜੀ।
ਇਸ ਤੋਂ ਇਲਾਵਾ ਟ੍ਰਿਪੈਨੋਸੋਮਾ ਇਵੈਂਸਾਈ ਹੈਗਾ ਆ, ਜੋ ਕਿ ਪਸ਼ੂਆਂ ਦੇ ਵਿੱਚ ਸਰਾ ਦੀ ਬਿਮਾਰੀ ਕਰਦਾ ਹੈ।
ਜੀ ਜੀ।
ਸੋ ਇਹ ਜਿਹੜੀਆਂ ਹੈਗੀਆਂ ਕੁੱਲ ਅ, ਜਿਹੜੇ ਦੁਧਾਰੂ ਪਸ਼ੂ ਹੈਗੇ ਆ, ਉਹਨਾਂ ਦੇ ਵਿੱਚ ਜਿਹੜੀਆਂ ਇਹ ਚਾਰ ਬਿਮਾਰੀਆਂ ਜਿਹੜੀਆਂ ਹੈਗੀਆਂ, ਥਲੇਰੀਓਸਿਸ ਹੋ ਗਈ, ਬਵੇਸ਼ੀਓਸਿਸ ਹੋ ਗਈ, ਐਨਾਪਲਾਜ਼ਮੋਸਿਸ ਹੋ ਗਈ ਜਾਂ ਟ੍ਰਿਪੈਨੋਸੋਮੋਸਿਸ ਜਾਂ ਜਿਸ ਨੂੰ ਸਰਾ ਰੋਗ ਕਹਿੰਦੇ ਆ, ਉਹ ਖੂਨੀ ਪਰਜੀਵੀ ਜਿਹੜੇ ਆਪਣੇ ਇੱਥੇ ਆਮ ਪਾਏ ਜਾਂਦੇ ਨੇ।
ਸਰਾ। ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਤੁਸੀਂ ਅ, ਮੋਟੇ ਤੌਰ ਤੇ ਚਾਰ ਖੂਨੀ ਪਰਜੀਵੀਆਂ ਦੀ ਗੱਲ ਕੀਤੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇੱਕ ਤੁਸੀਂ ਕਨੇਡੂ ਦਾ ਨਾਮ ਲਿਆ, ਜਿਹਨੂੰ ਆਪਾਂ ਥਲੇਰੀਓਸਿਸ ਕਿਹਾ।
ਥਲੇਰੀਓਸਿਸ।
ਇੱਕ ਤੁਸੀਂ ਕਿਹਾ ਬਬੇਸ਼ੀਓਸਿਸ, ਜਿਹਨੂੰ ਆਪਾਂ ਲਹੂ ਮੂਤਨਾ ਆਖਦੇ ਹਾਂ।
ਜਿਸ ਮੂਤਣਾ।
ਇੱਕ ਤੁਸੀਂ ਐਨਾਪਲਾਜ਼ਮਾ, ਜਿਹਨੂੰ ਆਪਾਂ ਪੀਲੀਆ ਕਹਿ ਦਿੰਦੇ ਹਾਂ, ਤੇ ਇੱਕ ਤੁਸੀਂ ਸਰਾ ਦਾ ਨਾਮ ਲਿਆ, ਟ੍ਰਿਪੈਨੋਸੋਮਾ।
ਪੀਲੀਆ ਰੋਗ ਜੋ ਟ੍ਰਿਪੈਨੋਸੋਮਾ ਪਰਜੀਵੀ ਨਾਲ ਹੁੰਦਾ।
ਸੋ ਡਾਕਟਰ ਸਾਹਿਬ, ਇਹ ਸਾਰੇ ਜੇ ਆਪਾਂ ਪਸ਼ੂ ਪਾਲਕ ਵੀਰਾਂ ਨੂੰ ਇੱਕ ਇੱਕ ਕਰਕੇ ਦੱਸੀਏ ਵੀ ਕਿੱਦਾਂ ਫੈਲਦੇ ਆ, ਜਾਂ ਸਾਰਿਆਂ ਦੇ ਫੈਲਣ ਦਾ ਕਾਰਨ ਇੱਕੋ ਹੀ ਤਰੀਕਾ ਹੀ ਹੋ ਸਕਦਾ, ਤਾਂ ਉਹ ਦੱਸੋ ਜੀ।
ਨਹੀਂ ਜੀ, ਨਹੀਂ, ਨਹੀਂ ਨਹੀਂ ਦੇਖੋ ਜੀ, ਇਹਨਾਂ ਦੇ ਵਿੱਚੋਂ ਜਿਹੜਾ ਥਲੇਰੀਆ ਜਿਸ ਨੂੰ ਅਸੀਂ ਕਨੇਡੂ ਰੋਗ ਕਹਿੰਦੇ ਆ, ਆਮ ਤੌਰ ਤੇ ਇੱਥੇ ਆਪਣੇ ਥਲੇਰੀਆ ਐਨੂਲੇਟਾ ਨਾਮਕ ਪਰਜੀਵੀ ਹੈ, ਜੋ ਕਿ ਹਾਈਲੋਮਾ ਐਨਾਟੋਲਿਕਮ ਐਨਾਟੋਲਿਕਮ ਨਾਮ ਦੀ ਇੱਕ ਚਿੱਚੜ ਹੁੰਦਾ ਹੈ, ਜੋ ਕਿ ਜਿਹੜਾ ਪੰਜਾਬ ਦੇ ਜਿਹੜੇ ਜ਼ਿਲ੍ਹੇ ਜਿੱਥੇ ਗਰਮੀ ਤੇ ਖੁਸ਼ਕ ਆ, ਉਸ ਏਰੀਆ ਦੇ ਵਿੱਚ ਪਾਇਆ ਜਾਂਦਾ ਹੈ।
ਜੀ। ਜੀ ਜੀ
ਤਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਆਪਣਾ ਬਬੇਸ਼ੀਆ ਬਬੇਸ਼ੀਆ ਬਾਈਜੈਮਿਨਾ ਜਾਂ ਬਬੇਸ਼ੀਆ ਬੋਵਿਸ ਨਹੀਂ, ਆਪਣੇ ਇੱਥੇ ਸਿਰਫ ਬਬੇਸ਼ੀਆ ਬਾਈਜੈਮਿਨਾ ਹੀ ਹੈ, ਜਿਹੜਾ ਕਿ ਰਿਫੀਸੈਫਲਸ ਬੂਫਿਲਸ ਮਾਈਕਰੋਪਲਸ ਨਾਮ ਦਾ ਚਿੱਚੜ ਹੈ, ਉਸ ਨਾਲ ਫੈਲਦਾ ਹੈ।
ਜੀ
ਤਾਂ ਇਸ ਤੋਂ ਇਲਾਵਾ ਜਿਹੜਾ ਐਨਾਪਲਾਜ਼ਮਾ ਹੈ, ਐਨਾਪਲਾਜ਼ਮਾ ਜਿਹੜਾ ਹੈਗਾ ਵਾ ਜਾਂ ਜਿਹੜਾ ਪੀਲੀਆ ਰੋਗ ਹੈਗਾ, ਇਹ ਹਾਈਲੋਮਾ ਨਾਲ ਵੀ ਹੋ ਸਕਦਾ ਹੈ, ਰਿਫੀਸੈਫਲਸ ਨਾਲ ਵੀ ਹੋ ਸਕਦਾ। ਇਸ ਤੋਂ ਇਲਾਵਾ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਚਿੱਚੜ ਪਾਏ ਜਾਂਦੇ ਨੇ, ਉਹ ਜਿਹੜੇ ਮੁੱਖ ਚਿੱਚੜ ਪਾਏ ਗਏ, ਜਿਨ੍ਹਾਂ ਦੇ ਵਿੱਚੋਂ ਜਿਹੜਾ ਹੈਗਾ ਵਾ ਨੱਬੇ ਪ੍ਰਤੀਸ਼ਤ, ਆਪਾਂ ਕਹਿ ਸਕਦੇ ਪਚਾਸੀ ਤੋਂ ਨੱਬੇ ਪ੍ਰਤੀਸ਼ਤ ਜੇਕਰ ਅਸੀਂ ਪਸ਼ੂਆਂ ਦੇ ਸਰੀਰ ਤੋਂ ਜਾਂ ਚਿੱਚੜ ਇਕੱਠੇ ਕੀਤੇ ਆ, ਜੋ ਵਿਭਾਗ ਦੀ ਖੋਜ ਹੈਗੀ ਆ, ਉਸ ਦੇ ਵਿੱਚ ਇਹ ਪਾਇਆ ਗਿਆ ਕਿ ਬੂਫਿਲਸ ਨਾਮਕ ਦਾ ਚਿੱਚੜ ਹੁੰਦਾ, ਜਿਹੜਾ ਕਿ ਛੋਟੇ ਮੂੰਹ ਵਾਲਾ ਚਿੱਚੜ ਹੁੰਦਾ ਤੇ ਜ਼ਿਆਦਾਤਰ ਇਹ ਆਪਣਾ ਜੀਵਨ ਚੱਕਰ ਕਾਲ ਜਿਹੜਾ ਇੱਕ ਪਸ਼ੂ ਦੇ ਉੱਤੇ ਪੂਰਾ ਕਰਦਾ।
ਜੀ ਜੀ ਜੀ।
ਇਸ ਤਰ੍ਹਾਂ ਹੀ ਜਿਹੜਾ ਹਾਈਲੋਮਾ ਚਿੱਚੜ ਹੈਗਾ ਵਾ, ਇਸ ਦਾ ਮੂੰਹ ਥੋੜਾ ਵੱਡਾ ਹੁੰਦਾ ਹੈ।
ਜੀ।
ਸੋ ਇਹ ਜ਼ਿਆਦਾਤਰ ਜਿਹੜਾ ਹੈਗਾ ਵਾ, ਤੁਹਾਨੂੰ ਮੈਂ ਜਿਵੇਂ ਦੱਸਿਆ ਹੈਗਾ ਵਾ, ਜਿਹੜੇ ਪੰਜਾਬ ਦੇ ਖੁਸ਼ਕ ਜਿਵੇਂ ਖੁਸ਼ਕ ਇਲਾਕੇ ਹੈਗੇ, ਗਰਮ ਤੇ ਖੁਸ਼ਕ ਇਲਾਕੇ ਹੈਗੇ, ਉਹਨਾਂ ਦੇ ਵਿੱਚ ਜੋ ਥਲੇਰੀਆ ਨੂੰ ਫੈਲਾਉਣ ਦਾ ਕਾਰਨ ਬਣਦਾ।
ਖੁਸ਼ਕ ਇਲਾਕੇ ਨੇ ਜੀ।
ਸੋ ਇਸ ਤੋਂ ਇਲਾਵਾ ਜਿਹੜਾ ਸਰਾ ਰੋਗ ਹੈਗਾ ਵਾ, ਇਹ ਜਿਹੜੀ ਹੈਗੀ ਇੱਕ ਮੱਖੀ, ਜਿਸ ਨੂੰ ਅਸੀਂ ਟੈਬਨਸ ਜਾਂ ਵੱਡਾ ਮੱਖ, ਭੂਰਾ ਮੱਖ ਕਹਿ ਦਿੰਦੇ ਆ, ਤਬੇਲਾ ਮੱਖ ਕਹਿ ਦਿੰਦੇ ਆ, ਉਸ ਦੇ ਨਾਲ ਫੈਲਦਾ।
ਜੀ ਜੀ
ਸੋ ਕਹਿਣ ਦਾ ਮਤਲਬ ਇਹ ਹੈ ਕਿ ਜ਼ਿਆਦਾਤਰ ਜਿਹੜੇ ਪਰਜੀਵੀ ਰੋਗ ਹੈਗੇ ਜਾਂ ਖੂਨੀ ਪਰਜੀਵੀ ਹੈਗੇ, ਉਹ ਚਿੱਚੜਾਂ ਤੋਂ ਫੈਲਦੇ ਆ, ਸਿਵਾਏ ਸਰਾ ਰੋਗ ਤੋਂ।
ਜੀ। ਸਰਰਾ ਰੋਗ ਤੋਂ, ਜਿਹੜਾ ਕਿ ਮੱਖ ਨਾਲ ਮੱਖ ਨਾਲ ਵੱਡੇ ਮੱਖ ਨਾਲ, ਜਿਹੜਾ ਤਵੇਲਾ ਮੱਖੀ ਤੁਸੀਂ ਕਹਿ ਰਹੇ ਹੋ, ਉਹਦੇ ਨਾਲ ਫੈਲਦੇ ਨੇ।
ਮੱਖੀ ਮੱਖ ਨਾਲ, ਵੱਡੇ ਮੱਖ ਨਾਲ, ਹਾਂਜੀ, ਤਵੇਲਾ ਮੱਖੀ ਕਹਿ ਰਹੇ, ਉਸ ਦੇ ਨਾਲ ਫੈਲਦਾ ਹੈ ਜੀ।
ਸੋ ਡਾਕਟਰ ਸਾਹਿਬ, ਇਹ ਤਾਂ ਆਪਾਂ ਗੱਲ ਕੀਤੀ ਹੈ ਵੀ ਇਹ ਚਿਚੜਾਂ ਰਾਹੀਂ ਜਾਂ ਮੱਖੀ ਮੱਖ ਰਾਹੀਂ ਇਹ ਚਾਰੇ ਰੋਗ ਫੈਲਦੇ ਨੇ। ਤੇ ਹੁਣ ਡਾਕਟਰ ਸਾਹਿਬ, ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਵੀ ਦੱਸੋ ਵੀ ਇਹਨਾਂ ਚਾਰੇ ਜਿਹੜੇ ਰੋਗ ਨੇ, ਇਹ ਕਿਹੜੇ ਕਿਹੜੇ ਪਸ਼ੂ ਕਿਸ ਉਮਰ ਤੇ ਜ਼ਿਆਦਾ ਸੰਵੇਦਨਸ਼ੀਲ ਨੇ ਇਹਨਾਂ ਲਈ, ਤੇ ਇਹਨਾਂ ਦੇ ਕੀ ਕੀ ਲੱਛਣ ਹੁੰਦੇ ਨੇ?
ਦੇਖੋ ਜੀ, ਦੇਖਣ ਵਿੱਚ ਜੋ ਆਂਦਾ ਹੈ, ਹਰ ਉਮਰ ਦੇ ਜਿਹੜੇ ਪਰਜੀਵੀ ਆ, ਹਰ ਉਮਰ ਦੇ ਜਿਹੜੇ ਪਸ਼ੂ ਨੇ, ਉਹ ਇਹਨਾਂ ਪਰਜੀਵੀ ਰੋਗਾਂ ਨਾਲ, ਖੂਨੀ ਪਰਜੀਵੀ ਬਿਮਾਰੀਆਂ ਨਾਲ ਗ੍ਰਸਤ ਹੋ ਸਕਦੇ ਹਨ।
ਜੀ ਜੀ।
ਪਰ ਫਿਰ ਵੀ ਜਿਸ ਤਰ੍ਹਾਂ ਬਬੇਸ਼ੀਆ ਬਿਮਾਰੀ ਹੈ, ਲਹੂ ਮੂਤਨਾ ਰੋਗ ਹੈ ਜਾਂ ਐਨਾਪਲਾਜ਼ਮਾ ਰੋਗ ਹੈ, ਇਹ ਜ਼ਿਆਦਾਤਰ ਜਿਹੜਾ ਹੈਗਾ ਵੱਡੀ ਉਮਰ ਦੇ ਜਿਹੜੇ ਜਾਨਵਰ ਹੈਗੇ ਆ, ਮੱਝਾਂ ਗਾਵਾਂ, ਉਹਨਾਂ ਦੇ ਵਿੱਚ ਹੁੰਦਾ ਹੈ।
ਜੀ, ਲਹੂ ਮੂਤਨਾ ਜੀ, ਜੀ
ਪਰ ਜੇਕਰ ਅਸੀਂ ਮੱਝਾਂ ਗਾਵਾਂ ਦੀ ਵੀ ਗੱਲ ਕਰੀਏ ਤਾਂ ਇਹ ਬਿਮਾਰੀਆਂ ਜਿਹੜੀਆਂ ਖੂਨੀ ਪਰਜੀਵੀ ਬਿਮਾਰੀਆਂ ਨੇ, ਇਹ ਜ਼ਿਆਦਾਤਰ ਜਿਹੜੇ ਹੈਗੇ ਨੇ ਦੋਗਲੀ ਕਿਸਮ ਦੀਆਂ ਜਿਹੜੀਆਂ ਗਾਵਾਂ ਆ, ਸੋ ਬਲੈਤੀ ਗਾਵਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ।
ਜੀ ਜੀ
ਇਸ ਤੋਂ ਇਲਾਵਾ ਇਸ ਦੇ ਉਲਟ ਜਿਹੜਾ ਹੈਗਾ ਵਾ ਕਨੇਡੂ ਰੋਗ ਜਿਹੜਾ ਹੈਗਾ, ਇਹ ਛੋਟੇ ਕਟੜੂ ਬਛੜੂਆਂ ਦੇ ਵਿੱਚ ਵੀ ਪਾਇਆ ਜਾਂਦਾ।
ਜੀ ਜੀ ਫੋਟੋ ਜੀ
ਸੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਕੁਝ ਡਾਟਾ ਹੈਗਾ ਜਿਹਨੂੰ ਅਸੀਂ ਭਿੰਨਤਾ ਦੇ ਨਾਲ ਦੇਖ ਰਹੇ ਹਾਂ। ਪਰ ਅੱਜ ਅੱਜ ਕੱਲ੍ਹ ਜਿਹੜੇ ਹੈਗੇ ਨੇ, ਜਿਵੇਂ ਬਬੇਸ਼ੀਆ ਰੋਗ ਹੈ, ਇਹ ਜੰਮਦੇ ਜਿਹੜੇ ਹੈਗੇ ਸੱਤ ਤੋਂ ਦਸ ਦਿਨ ਦੇ ਕਟੜੂ ਬਛੜੂ ਹੈਗੇ, ਉਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ।
ਜੀ, ਕਟੜੂ ਜੀ।
ਸੋ ਇਸ ਦਾ ਜਿਹੜਾ ਹੈਗਾ ਵਾ ਜ਼ਿਆਦਾਤਰ ਤੁਸੀਂ ਕਹਿ ਸਕਦੇ ਹੋ ਕਿ ਹਰ ਕਟੜੂ ਬਛੜੂ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਜਾਨਵਰ ਜਿਹੜੇ ਹੈਗੇ ਆ ਇਹਨਾਂ ਦੇ ਨਾਲ ਗ੍ਰਸਤ ਹੋ ਸਕਦੇ ਆ।
ਜੀ ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਜਿਹੜਾ ਕਨੇਡੂ ਰੋਗ ਆ ਉਹ ਖਾਸ ਕਰਕੇ ਛੋਟੇ ਕਟਲੂਆਂ ਵੱਛੂਆਂ 'ਚ ਪਾਇਆ ਜਾਂਦਾ ਹੈ, ਤੇ ਨਾਲ ਹੀ ਤੁਸੀਂ ਦੱਸਿਆ ਵੀ ਜਿਹੜਾ ਬਬੇਸ਼ੀਆ ਉਹਨੂੰ ਹੁਣ ਸੱਤ ਤੋਂ ਵੱਡੇ ਜਿਹੜੇ ਦਸ ਦਿਨਾਂ ਦੇ, ਤੇ ਇਹ ਇਹਨਾਂ ਦਾ ਜਿਹੜਾ ਇੰਨੀ ਛੋਟੀ ਉਮਰ ਤੇ ਇਹ ਜਿਹੜੇ ਰੋਗ ਹੋ ਰਹੇ ਨੇ, ਖੂਨੀ ਪਰਜੀਵੀ ਰੋਗ ਹੋ ਰਹੇ ਨੇ, ਤੇ ਇਹਨਾਂ ਦਾ ਕਾਰਨ ਵੀ ਚਿੱਚੜ ਹੀ?
ਦਸ ਦਸ ਦਿਨ ਦੇ ਜਾਨਵਰ ਆ ਜਿਹੜੇ ਉਮਰ ਦੇ, ਉਹਨਾਂ ਦੇ ਵਿੱਚ ਵੀ ਹੈਗਾ। ਹਾਂਜੀ ਹਾਂਜੀ ਚਿੱਚੜ ਹੈ ਜੀ। ਦੇਖੋ ਜਿਹੜਾ ਬਬੀਸ਼ੀਆ ਰੋਗ ਹੈਗਾ ਉਹਦੇ ਵਿੱਚ ਕਈ ਰਿਪੋਰਟਾਂ ਇਸ ਤਰ੍ਹਾਂ ਦੀਆਂ ਵੀ ਆਉਂਦੀਆਂ ਕਿ ਉਹ ਮਾਂ ਤੋਂ ਖੂਨ ਰਾਹੀਂ ਜਿਹੜਾ ਹੈਗਾ ਵਾ ਬੱਚੇ ਨੂੰ ਵੀ ਆ ਸਕਦਾ, ਔਲ ਰਾਹੀਂ, ਠੀਕ ਹੈ।
ਜੀ ਜੀ
ਬਾਕੀ ਜਿਹੜਾ ਹੈਗਾ ਕਨੇਡੂ ਰੋਗ ਜਿਹੜਾ ਵਾ ਉਹ ਜਿਸ ਤਰ੍ਹਾਂ ਚਿੱਚੜ ਕੱਟਦਾ ਆ, ਸੋ ਚਿੱਚੜ ਜਿਸ ਤਰ੍ਹਾਂ ਉਹ ਮਤਲਬ ਨਵ ਜੰਮੇ ਬੱਚੇ ਨੂੰ ਜਿਸ ਤਰ੍ਹਾਂ ਹੀ ਕੱਟਿਆ ਤਾਂ ਸੱਤ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਇਸ ਬਿਮਾਰੀ ਦੇ ਲੱਛਣ ਜਿਹੜੇ ਹੈਗੇ ਉਹਦੇ ਵਿੱਚ ਦਿਖਣੇ ਸ਼ੁਰੂ ਹੋ ਜਾਂਦੇ ਨੇ।
ਜੀ ਜੀ ਜੀ
ਸੋ ਇਸ ਕਰਕੇ ਜਿਹੜਾ ਹੈਗਾ ਵਾ ਇਹ ਛੋਟੇ, ਬਾਕੀ ਜਿਹੜਾ ਹੈਗਾ ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਜਿਹੜਾ ਪੂਫਿਲਸ ਨਾਮਕ ਚਿੱਚੜ ਆ ਜਿਹੜਾ ਜਿਹੜਾ ਪਸ਼ੂ ਦੇ ਸਰੀਰ ਤੇ ਜ਼ਿਆਦਾਤਰ ਰਹਿੰਦਾ ਆ, ਸੋ ਉਹਦੇ ਨਾਲ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਬਬੇਸ਼ੀਆ ਰੋਗ ਵੱਡੀ ਉਮਰ ਦੇ ਜਾਨਵਰਾਂ ਦੇ ਵਿੱਚ ਜਿਹੜਾ ਹੈਗਾ ਵਾ ਉਹ ਛੋਟੀ ਉਮਰ ਦੇ ਵਿੱਚ ਘੱਟ ਹੁੰਦਾ।
ਚਿੱਚੜ ਜੀ। ਜੀ
ਉਸ ਦਾ ਵੀ ਕਾਰਨ ਇਹੀ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਜਿਸ ਨਾਲ ਚਿੱਚੜ ਪਸ਼ੂ ਦੇ ਸਰੀਰ ਤੇ ਲੱਗਾ ਰਹਿੰਦਾ, ਜੇਕਰ ਉਹਦੇ ਵਿੱਚ ਪਰਜੀਵੀ ਦੇ ਜਿਹੜੇ ਕਣ ਕਣ ਵੀ ਹੈਗੇ ਨੇ, ਠੀਕ ਹੈ, ਸੋ ਉਹ ਕਈ ਵਾਰੀ ਜਿਹੜਾ ਹੈਗਾ ਵਾ ਇਮਿਊਨਿਟੀ ਜਿਹੜੀ ਹੈਗੀ ਮਾਂ ਤੋਂ ਇਮਿਊਨਿਟੀ ਜਿਹੜੀ ਹੈਗੀ ਬੱਚੇ ਨੂੰ ਚਲੀ ਜਾਂਦੀ ਹੈਗੀ।
ਜੀ ਜੀ ਚਲੀ ਜਾਂਦੀ
ਇਸ ਕਰਕੇ ਜਿਹੜੇ ਛੋਟੀ ਉਮਰ ਦੇ ਜਿਹੜੇ ਬੱਚੇ ਆ ਉਹ ਅਸੀਂ ਕਹਿੰਦੇ ਆ ਕਿ ਉਹਨਾਂ ਦੇ ਵਿੱਚ ਪ੍ਰਤੀਰੋਧਕਤਾ ਹੋ ਜਾਂਦੀ ਹੈ, ਪਰ ਫਿਰ ਵੀ ਕੁਝ ਕੁਝ ਕੇਸਾਂ ਦੇ ਵਿੱਚ ਇਹ ਦੇਖਣ ਨੂੰ ਮਿਲ ਰਿਹਾ ਹੈਗਾ।
ਹੋ ਜਾਂਦੀ। ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਦੇ ਦੱਸਣ ਦਾ ਮਤਲਬ ਇਹ ਹੈ ਵੀ ਚਾਹੇ ਛੋਟੇ ਹੈ ਚਾਹੇ ਵੱਡੇ ਜਿਹੜੇ ਪਸ਼ੂ ਹੈ, ਜੇ ਸਾਡੇ ਪਸ਼ੂਆਂ ਦੇ ਜਾਂ ਸਾਡੇ ਵੱਗ ਤੇ ਜਾਂ ਸਾਡੇ ਫਾਰਮ ਤੇ ਬਾਹਰੀ ਪਰਜੀਵੀ ਹੈਗੇ ਨੇ, ਖਾਸ ਤੌਰ ਤੇ ਚਿੱਚੜ ਜਾਂ ਮੱਖ, ਤਾਂ ਉੱਥੇ ਜਿਹੜੇ ਇਹ ਖੂਨੀ ਪਰਜੀਵੀ ਰੋਗ ਹੋਣਗੇ ਹੀ ਹੋਣਗੇ। ਸੋ ਸਾਨੂੰ ਬਾਹਰਲੇ ਜਿਹੜੇ ਚਿੱਚੜਾਂ ਤੇ ਕੰਟਰੋਲ ਕਰਨ ਦੀ ਬਹੁਤ ਜ਼ਰੂਰਤ ਹੈ। ਡਾਕਟਰ ਸਾਹਿਬ, ਇਹ ਜਿਹੜਾ ਹੁਣ ਆਪਾਂ ਅੱਗੇ ਵੱਧਦੇ ਹਾਂ ਤੇ ਇਹਨਾਂ ਚਾਰੇ ਰੋਗਾਂ ਦੇ ਕੀ ਕੀ ਲੱਛਣ ਹੋਣਗੇ ਡਾਕਟਰ ਸਾਹਿਬ? ਵੀ ਜੇ ਆਪਾਂ ਥਲੇਰੀਏ ਦੀ ਗੱਲ ਕਰੀਏ, ਬਬੇਸ਼ੀਏ ਦੀ ਗੱਲ ਕਰੀਏ, ਇਹਨਾਂ ਚਾਰੇ ਰੋਗਾਂ ਦੇ ਕੀ ਕੀ ਲੱਛਣ ਹੋਣਗੇ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਜਿਵੇਂ ਖੂਨੀ ਪਰਜੀਵੀ ਆ ਹਨਾ, ਸੋ ਖੂਨ ਦੇ ਵਿੱਚ ਰਹਿਣ ਵਾਲੇ ਇਹਨਾਂ ਦੇ ਕੁਝ ਜਿਹੜੇ ਲੱਛਣ ਤਾਂ ਮਿਲਦੇ ਜੁਲਦੇ ਹੁੰਦੇ, ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਚਾਹੇ ਉਹ ਮੱਖੀ ਦੁਆਰਾ ਫੈਲਣ ਵਾਲਾ ਆਪਣਾ ਸਰਾ ਰੋਗ ਹੈ ਤੇ ਚਾਹੇ ਚਿੱਚੜਾਂ ਨਾਲ, ਕਿਉਂਕਿ ਚਿੱਚੜ ਨੇ ਖੂਨ ਵੀ ਚੂਸਣਾ ਹੈ, ਸੋ ਚੂ ਪਹਿਲਾਂ ਤਾਂ ਚਿੱਚੜ ਆਪ ਵੀ ਖੂਨ ਚੂਸਦਾ ਤੇ ਖੂਨ ਦੀ ਕਮੀ ਕਰਦਾ, ਤੇ ਪਰ ਜੇਕਰ ਉਹ ਬਿਮਾਰੀ ਨੂੰ ਫੈਲਾਉਣ ਦਾ ਕਾਰਨ ਵੀ ਬਣ ਰਿਹਾ ਹੈ ਤੇ ਨਾਲ ਪਸ਼ੂ ਦੇ ਸਰੀਰ ਦੇ ਵਿੱਚ ਚਿੱਚੜਾਂ ਦੇ ਨਾਲ ਨਾਲ ਜਿਹੜੇ ਹੈਗੇ ਪਰਜੀਵੀ ਵੀ ਚੱਲ ਰਹੇ ਹਨ, ਸੋ ਇਹਨਾਂ ਸਾਰੀਆਂ ਖੂਨੀ ਪਰਜੀਵੀ ਰੋਗਾਂ ਦੇ ਵਿੱਚ ਜਿਹੜੀ ਆਮ ਲੱਛਣ ਦੇਖਣ ਨੂੰ ਮਿਲਦਾ, ਜੇਕਰ ਪਰਜੀਵੀ ਬਹੁਤਾਤ ਮਾਤਰਾ ਦੇ ਵਿੱਚ ਨੇ, ਚਿੱਚੜ ਬਹੁਤਾਤ ਮਾਤਰਾ ਦੇ ਵਿੱਚ ਨਾ, ਤਾਂ ਪਸ਼ੂਆਂ ਦੇ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ, ਜਿਸ ਕਰਕੇ ਪਸ਼ੂਆਂ ਦੇ ਵਿੱਚ ਪੀਲੀਆਪਨ ਆ ਜਾਂਦਾ ਹੈ।
ਜੀ ਜੀ ਸਰਾਰ ਜੀ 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 ਖੂਨ ਦੀ ਕਮੀ ਹੋ ਜੀ ਜੀ
ਸੋ ਜਿਹਦੇ ਵਿੱਚ ਕਈ ਵਾਰੀ ਦੇਖਿਆ ਹੋਣਾ ਕਿ ਪਸ਼ੂ ਨੂੰ ਜਿਸ ਖੂਨ ਦੀ ਕਮੀ ਹੁੰਦੀ ਆ ਤਾਂ ਪਸ਼ੂ ਜਿਹੜਾ ਹੈਗਾ ਵਾ ਸਾਹ ਲੈਣ ਦੇ ਵਿੱਚ ਉਹਨੂੰ ਤਕਲੀਫ ਹੁੰਦੀ ਹੈ, ਤਾਂ ਸਾਹ ਜਿਹੜਾ ਹੈਗਾ ਮੂੰਹ ਖੋਲ ਕੇ ਲੈਂਦਾ।
ਤਕਲੀਫ ਹੋਈ
ਸੋ ਇਸ ਤੋਂ ਇਲਾਵਾ ਬੁਖਾਰ, ਠੀਕ ਹੈ।
ਜੀ
ਪਰ ਫਿਰ ਵੀ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਕੁਝ ਲੱਛਣ ਹੁੰਦੇ ਨੇ ਜਿਹੜੇ ਕਿ ਖਾਸ ਲੱਛਣ ਹੁੰਦੇ ਆ ਜਿਹਦੇ ਤੋਂ ਤੁਹਾਨੂੰ ਬਿਮਾਰੀ ਦਾ ਪਤਾ ਲੱਗ ਜਾਂਦਾ।
ਜੀ।
ਸੋ ਉਹ ਲੱਛਣ ਹੈਗੇ ਨੇ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈਗੀ ਆ ਲਹੂ ਮੂਤਨਾ ਹਨਾ, ਬਵੇਸ਼ੀਓ ਬਵੇਸ਼ੀਓਸਿਸ ਦੀ।
ਜੀ
ਸੋ ਉਹ ਜਿਹੜਾ ਹੈਗਾ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਜਿਹੜਾ ਹੈਗਾ ਉਮਰ ਦੀ ਬਹੁਤਾਤ ਦੇ ਨਾਲ ਜੋੜ ਸਕਦੇ ਹੋ। ਦੂਜਾ ਇਹਦੇ ਵਿੱਚ ਬੁਖਾਰ, ਬੁਖਾਰ ਜਿਹੜਾ ਹੈਗਾ ਇਹਦੇ ਵਿੱਚ ਇੱਕ ਸੌ ਚਾਰ ਤੱਕ ਹੀ ਹੁੰਦਾ ਹੈ, ਇੱਕ ਸੌ ਚਾਰ ਬਹੁਤ, ਹਾਂਜੀ ਬਹੁਤ ਜ਼ਿਆਦਾ ਤੋਂ ਜ਼ਿਆਦਾ ਜਾਏਗਾ ਤਾਂ ਇੱਕ ਸੌ ਪੰਜ, ਪਰ ਜ਼ਿਆਦਾਤਰ ਇਹ ਜਿਹੜਾ ਬੁਖਾਰ ਹੈ ਇੱਕ ਸੌ ਚਾਰ ਤੱਕ ਹੀ ਰਹਿੰਦਾ ਹੈ।
ਜੀ ਬਬੇਸ਼ ਜੀ।
ਸੋ ਪਸ਼ੂ ਦੇ ਵਿੱਚ ਪਸ਼ੂ ਦਾ ਜਿਹੜਾ ਪਿਸ਼ਾਬ ਆ, ਜਿਵੇਂ ਲਾਲ ਮੂਤਣਾ ਹਨਾ, ਸੋ ਪਤਾ ਲੱਗਦਾ ਹੈ ਕਿ ਪਸ਼ੂ ਦੇ ਜਿਸ ਤਰ੍ਹਾਂ ਅੰਦਰ ਜਿਹੜੇ ਲਾਲ ਰਕਤਾਣੂਆਂ ਦੇ ਉੱਤੇ ਪਰਜੀਵੀ ਰਹਿੰਦਾ, ਜਿਸ ਨਾਲ ਉਹ ਲਾਲ ਰਕਤਾਣੂ ਫਟਦੇ ਆ ਤੇ ਉਹਦੇ ਵਿੱਚ ਜਿਹੜਾ ਹੀਮੋਗਲੋਬਿਨ ਨਿਕਲਦਾ, ਉਹ ਨਿਕਲ ਕੇ ਪਸ਼ੂ ਦੇ ਖੂਨ ਦੇ ਵਿੱਚ ਆਣਾ, ਪਸ਼ੂ ਦੇ ਪਿਸ਼ਾਬ ਵਿੱਚ ਆਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਜਿਹੜਾ ਪਸ਼ੂ ਹੈ ਉਹ ਕਾਲੇ ਭੂਰੇ ਜਿਹੇ ਰੰਗ ਦਾ, ਚਾਕਲੇਟ ਰੰਗ ਵਰਗਾ ਜਿਹੜਾ ਹੈਗਾ ਵਾ ਪਿਸ਼ਾਬ ਕਰਦਾ ਹੈ।
ਜੀ, ਲਹੂ ਜੀ ਜਾਂਦਾ ਜੀ।
ਠੀਕ ਹੈ ਜੀ। ਸੋ ਇਹਦਾ ਇੱਕ ਮੁੱਖ ਲੱਛਣ ਹੈ। ਸੋ ਇਸ ਤੋਂ ਇਲਾਵਾ ਆਪਣਾ ਗੱਲ ਆ ਜਾਂਦਾ ਹੈਗਾ ਕਨੇਡੂ ਰੋਗ। ਸੋ ਕਨੇਡੂ ਰੋਗ ਨੂੰ ਕਨੇਡੂ ਇਸ ਕਰਕੇ ਕਿਹਾ ਗਿਆ ਹੈ ਕਿ ਜੇਕਰ ਪਸ਼ੂ ਜਿਹੜਾ ਹੈਗਾ ਵਾ ਉਹਦੇ ਮੋਢੇ ਦੇ ਕੋਲ ਜਾਂ ਸਰੀਰ ਦੇ ਉੱਤੇ ਗਿਲਟੀਆਂ ਬਣ ਜਾਂਦੀਆਂ, ਮੋਢੇ ਦੇ ਕੋਲ ਜਿਹੜੀਆਂ ਰਸ ਗ੍ਰੰਥੀਆਂ ਹੁੰਦੀਆਂ ਜਿਸ ਨੂੰ ਅਸੀਂ ਲਿੰਫ ਨੋਡ ਕਹਿ ਦਿੰਦੇ ਆ।
ਜੀ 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 ਜੀ
ਸੋ ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਵਾ ਪਸ਼ੂ ਜਿਸ ਚਿੱਚੜ ਕੱਟਦਾ ਹੈ, ਸੋ ਚਿੱਚੜ ਜਿਹੜਾ ਪਹਿਲਾਂ ਜਿਹੜੇ ਪਰਜੀਵੀ ਦੇ ਕਣ ਨੇ ਉਹ ਜਿਹੜੇ ਹੈਗੇ ਵੇ ਆਪਣੇ ਲਿੰਫੋਸਾਈਟਸ ਸੀ ਜਿਹਨੂੰ ਕਹਿ ਦਿੰਦੇ ਆ, ਸੋ ਜਿਨ੍ਹਾਂ ਦੀ ਜਿਹੜੀ ਜਿਨ੍ਹਾਂ ਦੀ ਪ੍ਰੋਡਕਸ਼ਨ ਜ਼ਿਆਦਾਤਰ ਆ ਉਹ ਲਿੰਫ ਰਸ ਗ੍ਰੰਥੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਹੁੰਦੀ।
ਜੀ ਲਿੰਫ ਨੋਡ 'ਚ ਜੀ।
ਸੋ ਜਿਸ ਕਰਕੇ ਉਹਨਾਂ ਦੇ ਵਿੱਚ ਪਹਿਲਾਂ ਉਹਨਾਂ ਦੀ ਸੋਜਸ਼ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ
ਸੋ ਇਸ ਦੇ ਨਾਲ ਨਾਲ ਜਿਹੜਾ ਇਸ ਤੋਂ ਇਲਾਵਾ ਜਿਹੜਾ ਹੋਰ ਟਿਪੀਕਲ ਲੱਛਣ ਹੋਏਗਾ, ਕਈ ਵਾਰੀ ਜਿਹੜਾ ਹੈਗਾ ਵਾ ਇਹਨੂੰ ਅਸੀਂ ਸ਼ਾਈਜ਼ੋਗੋਨੀ ਕਹਿ ਦਿੰਦੇ ਹਾਂ ਆਪਣੀ ਸਾਇੰਟਿਫਿਕ ਭਾਸ਼ਾ ਦੇ ਵਿੱਚ। ਸੋ ਇਸ ਕਰਕੇ ਕਈ ਵਾਰੀ ਜਿਹੜੇ ਇਹ ਅੰਦਰ ਜਿਹੜੇ ਆ ਆਪਣੀ ਜੀਭ ਹੈਗੀ ਆ ਜਾਂ ਕਈ ਵਾਰੀ ਜਿਹੜੇ ਹੈਗੇ ਆ ਅੰਦਰ ਪੇਟੀ ਹੈਗੀ ਆ ਉਹਦੇ ਵਿੱਚ ਜਾ ਕੇ ਛਾਲੇ ਕਰਦਾ।
ਜੀ ਜੀ
ਸੋ ਜਿਸ ਕਰਕੇ ਕਈ ਵਾਰੀ ਪਸ਼ੂ ਨੂੰ ਅਫਾਰਾ ਪੈ ਜਾਂਦਾ ਹੈ।
ਜੀ ਜੀ
ਸੋ ਅਫਾਰਾ ਪੈਣ ਦੇ ਨਾਲ ਨਾਲ ਜਿਹੜਾ ਪਸ਼ੂ ਹੈਗਾ ਕਾਲੇ ਗੋਹੇ ਕਾਲੇ ਰੰਗ ਦਾ ਜਿਹੜਾ ਗੋਹਾ ਕਰਦਾ ਹੈਗਾ।
ਗੋਹਾ ਕਰਦਾ ਜੀ।
ਸੋ ਇਹ ਕੁਝ ਜਿਹੜੇ ਲੱਛਣ ਹੈਗੇ ਨੇ ਕਨੇਡੂ ਰੋਗ ਦੇ। ਸੋ ਇਸ ਤੋਂ ਇਲਾਵਾ ਜਿਵੇਂ ਆਪਾਂ ਪੀਲੀਆ ਰੋਗ ਦੇ ਵਿੱਚ ਗੱਲ ਕੀਤੀ ਹੈਗੀ, ਹੁਣ ਕਨੇਡੂ ਰੋਗ ਦੇ ਵਿੱਚ ਕਦੀ ਵੀ ਪਿਸ਼ਾਬ ਜਿਹੜਾ ਉਹ ਹਮੇਸ਼ਾ ਹਲਕੇ ਭੂਰੇ ਰੰਗ ਜਿਹੇ ਦਾ ਰਹਿੰਦਾ ਹੈ, ਉਹਦੇ ਤੇ ਕੋਈ ਪੀਲੇ ਰੰਗ ਜਿਹੇ ਦਾ ਹੋਏਗਾ ਜਿੰਨਾ ਕੁ ਨਾਰਮਲ ਹੁੰਦਾ ਹੈ।
ਜੀ ਵੀ
ਸੋ ਉਹਦੇ ਵਿੱਚ ਕੋਈ ਪਿਸ਼ਾਬ ਦੇ ਵਿੱਚ ਕੋਈ ਜ਼ਿਆਦਾ ਜਿਹੜੀ ਹੈਗੀ ਹੈ ਤਬਦੀਲੀ ਨਹੀਂ ਆਉਂਦੀ।
ਜੀ ਲਾ ਨਹੀਂ ਆਏ।
ਸੋ ਇਸ ਤੋਂ ਇਲਾਵਾ ਜਿਹੜਾ ਆਪਣਾ ਹੈਗਾ ਵਾ ਐਨਾਪਲਾਜ਼ਮਾ ਰੋਗ, ਜਿਹਨੂੰ ਪੀਲੀਆ ਰੋਗ ਕਹਿ ਦਿੰਦੇ ਆ। ਸੋ ਇਹਦੇ ਵਿੱਚ ਵੀ ਹੁਣ ਇਹ ਡਾਕਟਰ ਸਾਹਿਬ ਜਿਹੜੇ ਲੱਛਣ ਇਹ ਡਿਪੈਂਡ ਕਰਨਗੇ, ਨਿਰਭਰ ਕਰਨਗੇ ਕਿ ਪਸ਼ੂ ਦੇ ਅੰਦਰ ਪਰਜੀਵੀ ਕਿੰਨੇ ਕੁ ਨੇ ਜਾਂ ਪਸ਼ੂ ਦੀ ਆਪਣੀ ਜਿਹੜੀ ਅੰਦਰੂਨੀ ਤਾਕਤ ਸਮਰੱਥਾ ਹੈ ਉਹਨਾਂ ਬਿਮਾਰੀਆਂ ਲੜਨ ਪ੍ਰਤੀ ਉਹ ਕਿਸ ਤਰ੍ਹਾਂ ਹੈ।
ਕਿੰਨੇ ਕੁ ਲੜਨ ਜੀ
ਸੋ ਜੇਕਰ ਤਾਂ ਪਸ਼ੂ ਦੇ ਅੰਦਰ ਪਰਜੀਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ, ਪਸ਼ੂ ਕਮਜ਼ੋਰ ਹੈ, ਤਾਂ ਜਿਹੜੇ ਥੋੜੇ ਥੋੜੀ ਮਾਤਰਾ ਦੇ ਵਿੱਚ ਹੋਣ ਦੇ ਵਿੱਚ ਵੀ ਜਿਹੜੇ ਜਿਹੜੇ ਲੱਛਣ ਨੇ ਉਹ ਟਿਪੀਕਲ ਲੱਛਣ ਦਿਖਣੇ ਸ਼ੁਰੂ ਹੋ ਜਾਂਦੇ ਨੇ।
ਜੀ
ਸੋ ਇਹਦੇ ਵਿੱਚ ਜਿਵੇਂ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਪੀਲੀਆ, ਸੋ ਜੇਕਰ ਪਸ਼ੂ ਜਿਹੜਾ ਹੈਗਾ ਉਹਦੇ ਵਿੱਚ ਜਿਵੇਂ ਪੀਲੀਆ ਬਿਲਕੁਲ ਹੋ ਜਾਂਦਾ ਹੈ, ਖੂਨ ਦੀ ਕਮੀ ਜਿਸ ਤਰ੍ਹਾਂ ਹੁੰਦੀ ਹੈ ਤਾਂ ਮਾਸ ਜਿਹੜਾ ਥੋੜਾ ਜਿਹਾ ਕਿਤੇ ਲਾਲ ਹੋਏਗਾ, ਕਿਤੇ ਗੁਲਾਬੀ ਹਲਕੇ ਰੰਗ ਦਾ ਹੋਏਗਾ, ਪਰ ਇਹਦੇ ਵਿੱਚ ਟੋਟਲੀ ਜਿਵੇਂ ਪੀਲਾ ਪੀਲੇ ਸਰੋਂ ਦੇ ਹੁੰਦੇ ਆ ਉਸ ਤਰ੍ਹਾਂ ਦਾ ਜਿਹੜਾ ਮਾਸ ਹੋਣਾ ਸ਼ੁਰੂ ਹੋ ਜਾਂਦਾ ਹੈ।
ਪੀਲਾਪਨ ਆ ਜਾਏ ਜੀ।
ਸੋ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਪਸ਼ੂ ਦੇ ਵਿੱਚ ਬਹੁਤ ਜ਼ਿਆਦਾ ਖੂਨ ਦੀ ਕਮੀ ਹੁੰਦੀ ਆ, ਔਰ ਜਿਹੜਾ ਹੈਗਾ ਇਸ ਤੋਂ ਇਲਾਵਾ ਜਿਹੜਾ ਆ ਕਿ ਪਸ਼ੂ ਦੇ ਜੇਬ ਜਿਹੜਾ ਪਿਸ਼ਾਬ ਆ ਉਹ ਕਾਲੇ ਰੰਗ ਦਾ ਨਹੀਂ ਹੋਏਗਾ, ਗੂੜੇ ਭੂਰੇ ਰੰਗ ਦਾ ਹੋਏਗਾ।
ਜੀ
ਠੀਕ ਹੈ।
ਪੂਰੇ ਪੂਰੇ
ਸੋ ਇਹ ਇਹ ਕੁਝ ਅਲਾਮਤਾਂ ਨੇ। ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕੀਤੀ ਹੈਗੀ ਆ ਕਿ ਤੁਹਾਨੂੰ ਦੇਖਣਾ ਪਏਗਾ ਕਿ ਜੇਕਰ ਇਹ ਅਲਾਮਤਾਂ ਹੈਗੀਆਂ ਤਾਂ ਪਸ਼ੂ ਦੇ ਸਰੀਰ ਦੇ ਵਿੱਚ ਨਾ ਤੁਹਾਡੇ ਸ਼ੈੱਡ ਦੇ ਵਿੱਚ ਕਿਤੇ ਨਾ ਕਿਤੇ ਚਿਚੜਾਂ ਦੀ ਜਿਹੜੀ ਸਮੱਸਿਆ ਹੈਗੀ ਆ।
ਹੂੰ ਖਿਚੜੀ
ਤਾਂ ਤੀ ਚੌਥਾ ਰੋਗ ਜਿਵੇਂ ਆਪਾਂ ਗੱਲ ਕੀਤੀ ਹੈਗੀ ਆ ਸਰਾ ਰੋਗ ਦੀ।
ਜੀ।
ਸੋ ਸਰਾ ਰੋਗ ਦੇ ਵਿੱਚ ਕੀ ਹੁੰਦਾ ਹੈ ਕਿ ਇਹ ਬਿਮਾਰੀ ਜਿਹੜਾ ਟ੍ਰਿਪੈਨੋਸੋਮਾ ਇਵੈਂਸਾਈ ਨਾਮ ਦਾ ਪਰਜੀਵੀ ਆਪਣੇ ਇੱਥੇ ਪਾਇਆ ਜਾਂਦਾ ਹੈ, ਜਿਹੜਾ ਕਿ ਕਈ ਤਰ੍ਹਾਂ ਦੇ ਜਾਨਵਰਾਂ ਨੂੰ, ਦੁਧਾਰੂਆਂ ਨੂੰ ਨਹੀਂ, ਇਸ ਤੋਂ ਇਲਾਵਾ ਜਿਹੜੇ ਆਪਣੇ ਹੈਗੇ ਆ ਵਾ ਭੇਡਾਂ, ਬੱਕਰੀਆਂ, then ਕੁੱਤਿਆਂ ਦੇ ਵਿੱਚ ਵੀ, ਘੋੜਿਆਂ ਦੇ ਵਿੱਚ ਵੀ, ਈਵਨ ਮੁਰਗੀਆਂ ਦੇ ਵਿੱਚ ਵੀ, ਸੋ ਕਈ ਜਾਨਵਰਾਂ ਨੂੰ ਜਿਹੜਾ ਹੈਗਾ ਵਾ ਉਹ ਪ੍ਰਭਾਵਿਤ ਕਰ ਸਕਦਾ।
ਬੱਕਰੀਆਂ ਜੀ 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 ਪ੍ਰਭਾਵਿਤ ਕਰਦਾ
ਸੋ ਜੇਕਰ ਅਸੀਂ ਗੱਲ ਕਰੀਏ ਮੱਝਾਂ ਤੇ ਗਾਵਾਂ ਦੀ, ਸੋ ਮੱਝਾਂ ਤੇ ਗਾਵਾਂ ਦੇ ਵਿੱਚ ਡਾਕਟਰ ਸਾਹਿਬ ਇਹਨਾਂ ਦੀ ਜਿਹੜੀ ਅਵਸਥਾ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਕਈ ਵਾਰੀ ਜਿਹੜੀ ਹੈਗੀ ਕੋਈ ਲੱਛਣ ਆਉਂਦਾ ਹੀ ਨਹੀਂਗਾ ਜ਼ਿਆਦਾਤਰ, ਹਨਾ।
ਜੀ। ਜੀ ਜੀ
ਸੋ ਇਸੇ ਕਰਕੇ ਅਸੀਂ ਜਿਹੜੀਆਂ ਮੱਝਾਂ ਨੂੰ ਹੈਗਾ ਰੈਜ਼ਰਵਾਇਰ ਹੋਸਟ ਕਹਿ ਦਿੰਦੇ ਆ ਕਿ ਜਿਹਦੇ ਵਿੱਚ ਪਰਜੀਵੀ ਤਾਂ ਹੁੰਦੇ ਆ ਪਰ ਕੋਈ ਲੱਛਣ ਨਹੀਂ ਆਉਂਦੇ।
ਜੀ ਲੱਛਣ ਨਹੀਂ ਹੁੰਦੇ ਜੀ।
ਸੋ ਸਿਰਫ ਉਹ ਇੱਕ ਬਿਮਾਰੀ ਫੈਲਾਉਣ ਦਾ ਕਾਰਨ ਬਣਦੀਆਂ।
ਵਾਹ ਜੀ।
ਸੋ ਇਸ ਤੋਂ ਇਲਾਵਾ ਕਈ ਵਾਰੀ ਜਿਹੜੀ ਹੈਗੀ ਆ ਅਚਾਨਕ ਹੀ ਦੋ ਘੰਟੇ 'ਚ ਪਸ਼ੂ ਖੜਾ ਤੇ ਪਸ਼ੂ ਨੂੰ ਕੁਝ ਦੌਰੇ ਪਏ ਤੇ ਪਸ਼ੂ ਦੀ ਮੌਤ ਹੋ ਗਈ, ਇਹ ਵੀ ਲੱਛਣ ਹੋ ਸਕਦੇ।
ਮੌਤ
ਉਹਦਾ ਕਾਰਨ ਇਹ ਹੈ ਕਿ ਇਹ ਜਿਹੜੇ ਪਰਜੀਵੀ ਆ ਉਹਦੇ ਦਿਮਾਗ ਦੇ ਵਿੱਚ ਜਾ ਚੁੱਕੇ ਆ।
ਚਾਰ ਜੀ।
ਸੋ ਜਿਨ੍ਹਾਂ ਦੇ ਵਿੱਚੋਂ ਜਿਹੜੀ ਤੀਜੀ ਅਵਸਥਾ ਹੁੰਦੀ ਜਿਹਦੇ ਵਿੱਚ ਅਸੀਂ ਆਮ ਲੱਛਣ ਆਉਂਦੇ ਆ, ਸੋ ਉਹਦੇ ਵਿੱਚ ਲੱਛਣ ਕੀ ਹੁੰਦਾ ਹੈ ਕਿ ਜੇ ਸਰਾ ਦੀ ਆਪਾਂ ਗੱਲ ਕਰੀਏ ਤਾਂ ਪਸ਼ੂ ਦੇ ਜਿਸ ਦਿਮਾਗ ਦੇ ਵਿੱਚ ਜਾਂਦੇ ਨੇ ਇਹ ਪਰਜੀਵੀ, ਤਾਂ ਪਸ਼ੂ ਜਿਹੜਾ ਹੈਗਾ ਉਤੇਜਿਤ ਹੋਣਾ ਸ਼ੁਰੂ ਹੋ ਜਾਂਦਾ।
ਜੀ।
ਪਸ਼ੂ ਕੀ ਕਰਦਾ, ਗੋਲਾਕਾਰ ਦੇ ਵਿੱਚ ਘੁੰਮੇਗਾ, ਪਸ਼ੂ ਖੁਰਲੀ ਦੇ ਵਿੱਚ ਸਿਰ, ਸਿਰ ਮਾਰੇਗਾ, ਠੀਕ ਹੈ।
ਸਿਰ ਮਾਰ ਜੀ।
ਕਈ ਵਾਰੀ ਪਸ਼ੂ ਬਾਰ-ਬਾਰ ਪਿਸ਼ਾਬ ਕਰੇਗਾ, ਅੜਿੰਗੇਗਾ, ਹਨਾ, ਅੱਖਾਂ ਦੇ ਵਿੱਚ ਲਾਲੀ ਹੋਏਗੀ, ਇੱਕ ਡਰ ਹੋਏਗਾ।
ਜੀ ਜੀ
ਸੋ ਜਿਹੜੇ ਜਿਹੜੇ ਹੈਗੇ ਇਸ ਇਹ ਇਸ ਤਰ੍ਹਾਂ ਦੇ ਕੁਝ ਲੱਛਣ ਹੈਗੇ।
ਜੀ।
ਹੋਰ ਵੀ ਬਿਮਾਰੀਆਂ ਜਿਵੇਂ ਹਲਕਾ ਦੀ ਬਿਮਾਰੀ ਹੈ, ਹਨਾ, ਕਈ ਵਾਰੀ ਸੱਪ ਨੇ ਕੱਟਿਆ ਹੁੰਦਾ, ਉਸ ਤਰ੍ਹਾਂ ਦੀ ਬਿਮਾਰੀ।
ਹਲਕਾ ਦੀ ਬਿਮਾਰੀ, ਬਿਲਕੁਲ ਜੀ। ਜੀ
ਸੋ ਇਹਦਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਲੱਛਣ ਆ ਹੋਰ ਬਿਮਾਰੀਆਂ ਦੇ ਵਿੱਚ ਵੀ ਹੋ ਸਕਦੇ ਆ।
ਹੋ ਸਕਦੇ ਨੇ ਜੀ।
ਸੋ ਮੁੱਕਦੀ ਗੱਲ ਇਹ ਹੈ ਕਿ ਜਿਹੜੇ ਟਿਪੀਕਲ ਲੱਛਣ ਹੈ ਕਨੇਡੂ ਰੋਗ ਦੇ ਵਿੱਚ ਰਸ ਗ੍ਰੰਥੀਆਂ ਦਾ ਫੁੱਲਣਾ, ਸੋਜਸ਼ ਹੋਣੀ ਔਰ ਲਹੂ ਮੂਤਣਾ ਦੇ ਵਿੱਚ ਪਸ਼ੂ ਦੇ ਪਿਸ਼ਾਬ ਦੇ ਵਿੱਚ ਕਾਲੇ ਰੰਗ ਦਾ ਜਿਹੜਾ ਗੂੜੇ ਰੰਗ ਦਾ ਪਿਸ਼ਾਬ ਆਣਾ।
ਮੋਟੇ ਹੋਣਾ, ਹਾਂਜੀ।
ਸੋ ਇਹ ਤੋਂ ਬਾਅਦ ਪੀਲੀਆ ਰੋਗ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਪੀਲਾਪਨ, ਹਨਾ, ਪਲੱਤਣ ਹੋਣੀ ਔਰ ਤੇ ਨਾਲ ਹੀ ਜਿਹੜਾ ਜਿਹੜਾ ਗੂੜੇ ਭੂਰੇ ਰੰਗ ਦਾ, ਹਨਾ, ਪਿਸ਼ਾਬ, ਕਾਲੇ ਰੰਗ ਦਾ ਨਹੀਂ, ਗੂੜੇ ਬਰਾਊਨ ਕਲਰ ਦਾ, ਹਨਾ, ਪਰ ਪੀਲੇ ਤੋਂ ਥੋੜਾ ਜਿਹਾ ਡਾਰਕ, ਹਨਾ।
ਪੀਲਾਪਨ ਜ਼ਿਆਦਾ, ਘੱਟ ਪੀਲਾ ਜੀ। ਜੀ ਜਾ
ਤੇ ਤੀਜਾ ਜਿਹੜਾ ਹੈ ਆਪਣੇ ਸਰਾ ਦੀ ਸਰਾ ਦੀ ਬਿਮਾਰੀ ਦੀਆਂ ਅਲਾਮਤਾਂ ਮੈਂ ਤੁਹਾਨੂੰ ਦੱਸਿਆ, ਕਈ ਵਾਰੀ ਪਸ਼ੂ ਖੜਾ ਖੜਾ ਹੀ ਮਰ ਜਾਂਦਾ ਹੈ, ਕਈ ਵਾਰੀ ਪਸ਼ੂ ਦੇ ਵਿੱਚ ਕੋਈ ਲੱਛਣ ਹੈ, ਸਿਰਫ ਦੁੱਧ ਦੀ ਘਾਟ ਹੁੰਦੀ ਹੈ ਜਾਂ ਲੱਤਾਂ ਦੀ ਸੋਜ ਆਉਂਦੀ ਹੈ।
ਸਰਾ ਦੇ ਵਿੱਚ ਲੱਛਣ ਹੈ ਜੀ। ਡਾਕਟਰ
ਸੋ ਇਸ ਤਰ੍ਹਾਂ ਦੀਆਂ ਕੁਝ ਬਿਮਾਰੀਆਂ ਜਿਨ੍ਹਾਂ ਤੋਂ ਫਿਰ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਨੇ ਬੜੇ ਵਿਸਥਾਰ ਨਾਲ ਸਾਨੂੰ ਚਾਰੇ ਬਿਮਾਰੀਆਂ ਦੇ ਅਲੱਗ-ਅਲੱਗ ਲੱਛਣ ਦੱਸੇ ਨੇ ਵੀ ਆਹ ਆਹ ਅਲਾਮਤਾਂ ਚਾਰੇ ਬਿਮਾਰੀਆਂ 'ਚ ਹੋ ਸਕਦੀਆਂ ਨੇ। ਸੋ ਡਾਕਟਰ ਸਾਹਿਬ, ਇਹ ਤਾਂ ਤੁਸੀਂ ਜਿੱਦਾਂ ਦੱਸਿਆ ਵੀ ਲਗਭਗ ਸੇਮ ਜਿਹੀਆਂ ਲੱਛਣ ਵੀ ਹੋ ਸਕਦੇ ਨੇ, ਵੀ ਸਾਡੇ ਜੇ ਪਸ਼ੂ ਪਾਲਕ ਨੂੰ ਜੇ ਸ਼ੱਕ ਪੈ ਜੇ ਵੀ ਇਹ ਚੀਜ਼ਾਂ ਹੁਣ ਅਲਾਮਤਾਂ ਤੋਂ ਉਹਨੂੰ ਹੋ ਗਿਆ, ਤੇ ਪੱਕੇ ਤੌਰ ਤੇ ਅਸੀਂ ਕਿੱਦਾਂ ਪਤਾ ਲਗਾ ਸਕਦੇ ਹਾਂ ਵੀ ਹਾਂ ਇਹਨੂੰ ਆਹੀ ਖੂਨੀ ਪਰਜੀਵੀ ਹੈਗਾ?
ਹਾਂਜੀ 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 ਦੇਖੋ ਜੀ, ਪਹਿਲਾਂ ਤਾਂ ਤੁਸੀਂ ਜਿਵੇਂ ਆਪਾਂ ਸ਼ੁਰੂ 'ਚ ਹੀ ਗੱਲ ਕੀਤੀ ਹੈ ਕਿ ਇਹਨਾਂ ਬਿਮਾਰੀਆਂ ਦੇ ਆਪਣੇ ਕੁਝ ਲੱਛਣ ਬਹੁਤ ਮਿਲਦੇ ਜੁਲਦੇ ਹਨਾ।
ਜੀ
ਸੋ ਡਾਕਟਰ ਸਾਹਿਬ ਗੱਲ ਇਹ ਹੈਗੀ ਹੈ ਕਿ ਵੀ ਹੁਣ ਇੰਨੀਆਂ ਅਲਾਮਤਾਂ ਨੇ, ਇੰਨੀਆਂ ਬਿਮਾਰੀਆਂ ਨੇ, ਤੇ ਇਹਨਾਂ ਦਾ ਸਾਨੂੰ ਪਤਾ ਕਿੱਦਾਂ ਲੱਗੇਗਾ?
ਜੀ ਜੀ
ਸੋ ਪਤਾ ਲਗਾਉਣ ਲਈ ਜਿਹੜਾ ਹੈਗਾ ਵਾ ਪਸ਼ੂ ਨੂੰ ਜਿਸਲਾ ਵੀ ਕੋਈ ਬੁਖਾਰ ਲੱਗੇ, ਹਨਾ, ਤੇ ਜਾਂ ਪਸ਼ੂ ਨੂੰ ਜਿਸਲਾ ਵੀ ਕੋਈ ਜਿਹੜੇ ਅਸੀਂ ਮੁੱਖ ਸਿੰਪਟਮ ਦੱਸੇ ਆ, ਲੱਛਣ ਦੱਸੇ ਹੈਗੇ ਹਰ ਬਿਮਾਰੀ ਵਾਈਜ਼, ਹੋਰ ਵੀ ਬਿਮਾਰੀਆਂ ਦੇ ਵਿੱਚ ਹੋ ਸਕਦੇ, ਤਾਂ ਜਿਹੜਾ ਹੈਗਾ ਵਾ ਪਸ਼ੂ ਦੇ ਜਿਹੜੇ ਖੂਨ ਦੀ ਜਾਂਚ ਜਿਹੜੀ ਹੈਗੀ ਉਹ ਕਰਾਉਣੀ ਬਹੁਤ ਜ਼ਰੂਰੀ ਆ, ਤਾਂ ਕਿ ਜਿਹੜਾ ਅਸੀਂ ਉਸ ਹਿਸਾਬ ਨਾਲ ਸਮੇਂ ਸਿਰ ਢੁਕਵਾਂ ਇਲਾਜ ਜਿਹੜਾ ਹੈਗਾ ਵਾ ਉਹ ਪਸ਼ੂ ਨੂੰ ਦੇ ਸਕੀਏ।
ਜੀ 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 ਜੀ। ਸੋ ਡਾਕਟਰ ਸਾਹਿਬ, ਜਿਹੜੀ ਆਪਾਂ ਇਹਨਾਂ ਚਾਰੇ ਬਿਮਾਰੀਆਂ ਦੇ ਪ੍ਰਤੀ ਤੁਸੀਂ ਕਿਹਾ ਖੂਨ ਦੀ ਜਾਂਚ ਕਰਾਉਣੀ ਚਾਹੀਦੀ ਹੈ, ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇਹ ਵੀ ਨਾਲ ਦੀ ਨਾਲ ਦੱਸ ਦਿਓ ਵੀ ਇਹ ਖੂਨ ਦੀ ਜਾਂਚ ਦੀ ਜਿਹੜੀ ਕਿੱਥੇ ਕਿੱਥੇ ਉਪਲਬਧ ਹੈਗੀ ਹੈ?
ਕਿ ਕਈ ਵਾਰੀ ਪਸ਼ੂ ਪਾਲਕ ਵੀਰ ਜਾਂ ਡਾਕਟਰ ਕੀ ਕਰਦਾ, ਖੂਨ ਲੈ ਦਿੰਦਾ ਹੈ, ਜਿਵੇਂ ਅਸੀਂ ਰਾਤ ਨੂੰ ਆਇਆ ਤੇ ਖੂਨ ਲਿੱਤਾ ਔਰ ਭੇਜ ਦਿੱਤਾ, ਹਨਾ, ਔਰ ਖੂਨ ਜਾਂ ਕਈ ਵਾਰੀ ਬਾਹਰ ਹੀ ਰੱਖਿਆ ਜਾਂਦਾ।
ਜੀ ਜੀ ਜੀ
ਸੋ ਜਿਹੜਾ ਹੈਗਾ ਵਾ ਖੂਨ ਜਿਸ ਤਰ੍ਹਾਂ ਅਸੀਂ ਦੂਰ ਭੇਜਣਾ ਹੈ ਤਾਂ ਉਹਦੇ ਵਿੱਚ ਵੀ ਇਹ ਜ਼ਰੂਰ ਰੱਖਣਾ ਹੈ ਕਿ ਜਿਹੜਾ ਖੂਨ ਹੈ ਉਹਨੂੰ ਕਿਸੇ ਠੰਡੀ ਥਰਮਸ ਦੇ ਵਿੱਚ ਜਾਂ ਆਈਸ ਪੈਕਸ ਦੇ ਉੱਤੇ ਲੈ ਕੇ ਜਾਈਏ। ਸੋ ਕਈ ਵਾਰੀ ਇਹ ਹੁੰਦਾ ਜੇਕਰ ਦੂਰ ਹੈ ਲੈਬੋਰਟਰੀ, ਹਨਾ, ਤਾਂ ਜੇਕਰ ਅਸੀਂ ਛੇ ਘੰਟੇ ਦੇ ਅੰਦਰ ਅੰਦਰ ਇਹ ਖੂਨ ਦੀ ਜਾਂਚ ਨਹੀਂ ਸਹੀ ਢੰਗ ਨਾਲ ਕੀਤੀ ਤਾਂ ਵੀ ਤੁਹਾਨੂੰ ਜਿਹੜਾ ਢੁਕਵਾਂ ਕਾਰਨ ਨਹੀਂ ਪਤਾ ਚੱਲੇਗਾ।
ਜੀ
ਤਾਂ ਇਸ ਤੋਂ ਇਲਾਵਾ ਜੇਕਰ ਨਹੀਂ ਹੈ ਤਾਂ ਜਿਹੜੇ ਹੈਗੇ ਨੇ ਪਸ਼ੂ ਪਾਲਕ ਵੀਰ, ਜੇਕਰ ਬਿਮਾਰੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜੇਕਰ ਇੱਕ ਵਾਰੀ ਇਹ ਬੱਗ 'ਚ ਬਿਮਾਰੀ ਆ ਗਈ, ਕਈ ਵਾਰੀ ਉਹ ਸੀਜ਼ਨ ਦੇ ਨਾਲ ਬਾਰ-ਬਾਰ ਬਾਰ-ਬਾਰ ਆਉਂਦੀ ਆ ਔਰ ਕਈ ਵਾਰੀ ਪਸ਼ੂ ਇਕੱਠੇ ਮਰ ਵੀ ਜਾਂਦੇ ਆ, ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਸੀਜ਼ਨ ਨਾਲ ਸਿੱਧਾ ਹੈਗਾ ਕਿ ਇਹ ਬਿਮਾਰੀਆਂ ਜਿਹੜੀਆਂ ਹੈਗੀਆਂ ਗਰਮੀ ਜਾਂ ਬਰਸਾਤ ਰੁੱਤ ਦੇ ਵਿੱਚ, ਜਿਹੜਾ ਹੁਣ ਰੁੱਤ ਹੋ ਕੇ ਹਟੀ ਹੈ ਉਹਨਾਂ ਦੇ ਵਿੱਚ ਬਹੁਤਾਤ ਸੀਗੀ।
ਜੀ ਆ ਗਈ ਜੀ ਜੀ ਜੀ
ਸੋ ਉਹਨਾਂ ਦੇ ਵਿੱਚ ਨਾਲ ਹੀਟ ਸਟ੍ਰੈਸ ਵੈਸੇ ਹੀ ਹੁੰਦੇ ਆ, ਦੋਗਲੀਆਂ ਗਾਵਾਂ ਦੇ ਵਿੱਚ ਵੈਸੇ ਬੁਖਾਰ ਚੱਲ ਰਿਹਾ ਹੁੰਦਾ ਹੀਟ ਸਟ੍ਰੈਸ ਕਰਕੇ ਹੈ, ਤਾਪਮਾਨ ਦੇ ਵਾਤਾਵਰਨ ਦਾ ਜਿਹੜਾ ਚੇਂਜ ਆਉਂਦਾ ਹੈ, ਠੀਕ ਹੈ ਜੀ।
ਬਹੁਤ ਬਹੁਤ ਜ਼ਿਆਦਾ ਜੀ
ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਵਾ ਆਪਣੀ ਗੁਰੂ ਅੰਗਦ ਦੇਵ ਵੈਟਨਰੀ ਦੀ ਕਲੀਨਿਕਲ ਡਾਇਗਨੋਸਟਿਕ ਲੈਬੋਰਟਰੀ ਜਿਹੜੀ ਹੈਗੀ ਆ, ਉੱਥੇ ਵੀ ਇਹ ਸੁਵਿਧਾਵਾਂ ਉਪਲਬਧ ਨੇ।
ਜੀ।
ਸੋ ਜਿਹੜਾ ਹੈਗਾ ਵਾ ਖੂਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਖੂਨ ਕਿਸ ਤਰ੍ਹਾਂ ਲੈ ਕੇ ਆਉਣਾ, ਖੂਨ ਦੇ ਉੱਤੇ ਮਾਰਕਿੰਗ ਪ੍ਰੋਪਰ ਲੱਗੀ ਹੋਵੇ, ਹਨਾ, ਖੂਨ ਜਿਹੜਾ ਹੈਗਾ ਵਾ ਉਹਨੂੰ ਉਹ ਜੰਮਿਆ ਨਾ ਹੋਵੇ।
ਜੀ ਜੰਮਿਆ ਨਾ ਜੀ
ਸੋ ਇਸ ਕਰਕੇ ਜਿਹੜਾ ਹੈਗਾ ਵਾ ਇਹ ਚੀਜ਼ਾਂ ਵੀ ਅਸੀਂ ਜ਼ਰੂਰ ਧਿਆਨ ਰੱਖਣੀਆਂ ਹੈਗੀਆਂ ਤਾਂ ਕਿ ਜਿਹੜਾ ਅਸੀਂ ਢੁਕਵਾਂ ਇਲਾਜ ਲੈ ਸਕ ਲੈ ਸਕੀਏ ਔਰ ਕਾਰਨ ਜਾਣ ਸਕੀਏ।
ਜੀ ਜੀ ਜੀ। ਸੋ ਡਾਕਟਰ ਸਾਹਿਬ ਜੀ ਨੇ ਜਿੱਦਾਂ ਦੱਸਿਆ ਵੀ ਸਾਨੂੰ ਸ਼ੱਕ ਹੋਣ ਦੀ ਸੂਰਤ ਦੇ ਵਿੱਚ ਸਾਨੂੰ ਜ਼ਿਲ੍ਹਾ ਪੱਧਰ ਤੇ ਜਾਂ ਹਸਪੀਟਲ ਪੱਧਰ ਤੇ ਜਾਂ ਸਾਡੀ ਯੂਨੀਵਰਸਿਟੀ ਦੀ ਲੈਬ ਦੇ ਵਿੱਚ ਪਸ਼ੂ ਪਾਲਕ ਵੀਰ ਖੂਨ ਦੀ ਜਿਹੜੀ ਪਰਖ ਕਰਵਾ ਸਕਦੇ ਨੇ ਇਹਨਾਂ ਖੂਨੀ ਪਰਜੀਵੀਆਂ ਦੇ ਪ੍ਰਤੀ, ਤੇ ਉਸ ਦੇ ਮੁਤਾਬਕ ਹੀ ਉਹਨਾਂ ਨੂੰ ਇਲਾਜ ਕਰਵਾਉਣਾ ਚਾਹੀਦਾ ਹੈਗਾ। ਡਾਕਟਰ ਸਾਹਿਬ, ਹੁਣ ਜਦੋਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰ ਲਈ ਤੇ ਮੈਂ ਜੇ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹਾਂ ਵੀ ਜੇ ਸਾਡੇ ਪਸ਼ੂ ਪਾਲਕ ਵੀਰਾਂ ਨੇ ਇਹਨਾਂ ਖੂਨੀ ਪਰਜੀਵੀਆਂ ਨੂੰ ਕੰਟਰੋਲ ਕਰਨਾ ਹੋਵੇ ਤਾਂ ਮਤਲਬ ਮੋਟੇ ਮੋਟਾ ਉਹਨਾਂ ਨੂੰ ਫਾਰਮ ਤੇ ਕੀ ਕੀ ਕਰਨਾ ਚਾਹੀਦਾ ਹੈਗਾ ਵੀ ਤਾਂ ਕਿ ਇਹ ਖੂਨੀ ਪਰਜੀਵੀ ਬਿਮਾਰੀਆਂ ਨਾ ਹੋਣ?
ਦੇਖੋ ਜੀ, ਆਪਾਂ ਗੱਲ ਕੀਤੀ ਆ ਕਿ ਇਹ ਪਰਜੀਵੀ ਆਂਦੇ ਕਿੱਥੋਂ ਨੇ, ਇਹ ਆ ਰਹੇ ਨੇ ਚਿੱਚੜਾਂ ਤੋਂ, ਹੈ ਨਾ ਜੀ।
ਜੀ ਚਿੱਚੜਾਂ ਤੋਂ
ਸੋ ਕਈ ਵਾਰੀ ਹੁਣੇ ਆਪਣਾ ਮੇਲਾ ਲੱਗ ਕੇ ਹਟਿਆ ਆ, ਸੋ ਸਾਨੂੰ ਜਿਹੜੀ ਹਰ ਸਾਲ ਇੱਕੋ ਹੀ ਸਮੱਸਿਆ ਹੁੰਦੀ ਆ ਕਿ ਹਰ ਪਸ਼ੂ ਪਾਲਕ ਵੀਰ ਦਾ ਇੱਕੋ ਹੀ ਹੁੰਦਾ ਆ ਕਿ ਚਿੱਚੜ ਤੇ ਮੱਖੀਆਂ, ਠੀਕ ਹੈ, ਸਾਨੂੰ ਇਹਨਾਂ ਤੋਂ ਨਿਜਾਤ ਨਹੀਂ ਮਿਲਦੀ।
ਜੀ। ਜੀ ਮੱਖੀਆਂ।
ਸੋ ਡਾਕਟਰ ਸਾਹਿਬ, ਸਾਡੇ ਵਿਭਾਗ ਵੱਲੋਂ ਜਿੰਨੇ ਕਿ ਉਹ ਸਰਵੇ ਕੀਤੇ ਗਏ ਆ, ਗੱਲ ਦਵਾਈਆਂ ਦੀ, ਚਿੱਚੜਾਂ ਨੂੰ ਜਿਹੜੇ ਅਸੀਂ ਅੱਜ ਵੀ ਜਿਹੜਾ ਹੈਗਾ ਉਹ ਦਵਾਈਆਂ ਤੇ ਡਿਪੈਂਡ ਕਰਦੇ ਆ ਕਿ ਦਵਾਈਆਂ ਲਾ ਦਈਏ ਤੇ ਜਿਹੜਾ ਹੈਗਾ ਅਸੀਂ ਬੇਫਿਕਰ ਹੋ ਕੇ ਬੈਠ ਜਾਈਏ।
ਜੀ ਹਾਂਜੀ
ਸੋ ਕਰਨਾ ਕੀ ਪਏਗਾ ਸਾਨੂੰ, ਜਿਹੜਾ ਪਹਿਲਾਂ ਸ਼ੈੱਡ ਦੀ ਜਿਹੜਾ ਹੈਗਾ ਵਾ ਗੋਹਾ ਜਿਵੇਂ ਪਸ਼ੂਆਂ ਦਾ ਇਕੱਠਾ ਹੁੰਦਾ ਆ ਉਹਨੂੰ ਅਸੀਂ ਚੱਕਣਾ ਆ, ਪਾਥੀਆਂ ਦਾ ਢੇਰ ਅਸੀਂ ਸ਼ੈੱਡਾਂ ਦੇ ਵਿੱਚ ਨਹੀਂ ਰੱਖਣਾ, ਸ਼ੈੱਡ ਜਿਹੜੇ ਆ ਉਹ ਪੱਕੇ ਹੋਣੇ ਚਾਹੀਦੇ ਆ, ਠੀਕ ਹੈ।
ਜੀ
ਸ਼ੈੱਡਾਂ ਦੇ ਆਲੇ ਦੁਆਲੇ ਤੁਸੀਂ ਮੈਟ ਰੱਖ ਸਕਦੇ ਹੋ, ਉਹਨਾਂ ਦੇ ਉੱਤੇ ਪਾਣੀ ਪਾਣੀ ਜਿਹੜਾ ਹੈਗਾ ਪਾਣੀ ਚੈਨਲ ਜਿਹੜੇ ਹੈਗੇ ਉਹ ਚਲਾ ਸਕਦੇ ਹੋ।
ਜੀ
ਦੂਜਾ ਹੈਗਾ ਆ ਮੱਝਾਂ ਨੂੰ ਤੇ ਗਾਵਾਂ ਨੂੰ ਇਕੱਠੇ ਨਾ ਰੱਖੋ, ਕੋਸ਼ਿਸ਼ ਕਰੀਏ ਜੇ ਸਾਡੇ ਕੋਲ ਖੁੱਲੀ ਥਾਂ ਹੈਗੀ ਆ ਤਾਂ ਜਿਹੜੇ ਅਸੀਂ ਇਹਨਾਂ ਦੇ ਸ਼ੈੱਡ ਅਲੱਗ-ਅਲੱਗ ਬਣਾਈਏ।
ਜੀ ਜੀ।
ਉਸ ਤੋਂ ਬਾਅਦ ਕਟੜੂਆਂ ਬਛੜੂਆਂ ਦਾ, ਠੀਕ ਹੈ ਜੀ, ਜਿਹੜਾ ਉਹ ਵੀ ਰਹਿਣ ਦਾ ਦਾਇਰਾ ਅਲੱਗ ਹੋਣਾ ਚਾਹੀਦਾ।
ਜੀ। ਅਲੱਗ ਹੋਣਾ ਚਾਹੀਦਾ
ਫਿਰ ਇਸ ਤੋਂ ਇਲਾਵਾ ਗੱਲ ਆਉਂਦੀ ਹੈ ਕਿ ਜੇਕਰ ਸ਼ੈੱਡ 'ਚ ਬਿਮਾਰੀ ਚੱਲ ਰਹੀ ਹੈ ਜਾਂ ਚਿੱਚੜ ਹੈਗੇ ਆ, ਸੋ ਅੱਜ ਕੱਲ੍ਹ ਜਿਹੜਾ ਹੈਗਾ ਤੁਸੀਂ ਗਰਮ ਪਾਣੀ ਜਿਵੇਂ ਦਰਜ, ਪਰ ਉਸ ਵੇਲੇ ਪਸ਼ੂ ਜਿਹੜਾ ਸ਼ੈੱਡ ਤੋਂ ਬਾਹਰ ਹੋਣਾ ਚਾਹੀਦਾ।
ਜੀ, ਬਾਹਰ ਹੋਣਾ ਚਾਹੀਦਾ
ਸੋ ਗਰਮ ਪਾਣੀ ਨਹੀਂ ਤਾਂ ਅੱਜ ਕੱਲ੍ਹ ਇੱਕ ਫਲੇਮ ਗਨ ਆਉਂਦੀ ਹੈਗੀ ਆ, ਸੋ ਉਹ ਜਿਹੜੀ ਮਾਰੋਗੇ ਤਾਂ ਦੇਖੋਗੇ ਕਿ ਚਿੱਚੜ ਜਿੱਥੇ ਜਿੱਥੇ ਵੀ ਛੁਪੇ ਹੋਣਗੇ ਉਹ ਬਾਹਰ ਆਣੇ ਸ਼ੁਰੂ ਹੋ ਜਾਂਦੇ।
ਜੀ, ਬਾਹਰ ਹੋਣਾ ਜੀ,
ਸੋ ਜਿਸ ਲਈ ਉਹ ਬਾਹਰ ਆਉਂਦੇ ਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸੀਮੈਂਟ ਦੇ ਨਾਲ ਉਹਨਾਂ ਦਰਜਾਂ ਨੂੰ ਭਰ ਦਿਓ।
ਬੰਦ ਕਰ ਜੀ
ਸੋ ਕਹਿਣ ਹਨਾ, ਸੋ ਇਸ ਦਾ ਕਾਰਨ ਹੈ ਕਿ ਉਹ ਜਿਹੜੇ ਚਿੱਚੜ ਨੇ ਉਹ, ਕਿਉਂਕਿ ਇੱਕ ਚਿੱਚੜੀ ਜਿਹੜੀ ਉਹ ਤਿੰਨ ਚਾਰ ਹਜ਼ਾਰ ਆਂਡਾ ਦੇ ਦਿੰਦੀ ਆ।
ਜੀ।
ਸੋ ਜੇਕਰ ਇੱਕ ਚਿੱਚੜ ਆਂਦਾ, ਸੋ ਇਹ ਚਿੱਚੜ ਨੂੰ ਸਪੋਜ਼ ਕਰੋ ਕਿਸੇ ਕਿਸੇ ਪਸ਼ੂ ਪਾਲਕ ਵੀਰ ਦੇ ਘਰ ਚਿੱਚੜ ਨਹੀਂ ਹੈ, ਪਰ ਫਿਰ ਵੀ ਚਿੱਚੜਾਂ ਦੀ ਪ੍ਰੋਬਲਮ ਸ਼ੁਰੂ ਹੋ ਗਈ।
ਹੂੰ ਜੀ,
ਸੋ ਉਹਦਾ ਕਾਰਨ ਕਈ ਹੁੰਦਾ ਕਿ ਕਈ ਵਾਰੀ ਅਸੀਂ ਜਿਹੜਾ ਮੰਡੀ ਦੇ ਵਿੱਚੋਂ ਪਸ਼ੂ ਲੈ ਕੇ ਆਉਂਦੇ ਆ ਜਾਂ ਅਸੀਂ ਕੋਈ ਬਾਹਰੋਂ ਪਸ਼ੂ ਲੈ ਕੇ ਆਉਂਦੇ ਆਂਦੇ ਜਿਹੜੇ ਆਪਣੇ ਬੱਗ ਦੇ ਵਿੱਚ ਰਲਾ ਲੈਂਦੇ ਆ।
ਨਵਾਂ ਪਸ਼ੂ ਲਿਆਂਦਾ ਜੀ ਜੀ।
ਸੋ ਕਰਨਾ ਅਸੀਂ ਕੀ ਹੈ ਕਿ ਜਿਸ ਨਾਲ ਵੀ ਤੁਸੀਂ ਮੰਡੀ ਦੇ ਵਿੱਚੋਂ ਜਾਂ ਕਿਤੋਂ ਕੋਈ ਵੀ ਬਾਹਰੋਂ ਪਸ਼ੂ ਨਵਾਂ ਖਰੀਦਣਾ ਹੈ, ਉਹਦੇ ਲਈ ਵੀ ਸਾਡੇ ਕੋਲ ਅਲੱਗ ਬਾੜੇ ਦੇ ਵਿੱਚ ਥਾਂ ਹੋਣੀ ਚਾਹੀਦੀ ਜਿਹਦੇ ਵਿੱਚ ਸੱਤ ਤੋਂ ਦਸ ਦਿਨ ਜਿਹੜਾ ਹੈਗਾ ਵਾ ਉਸ ਪਸ਼ੂ ਨੂੰ ਤੁਸੀਂ ਅਲੱਗ ਰੱਖੋ।
ਜੀ, ਹੋਰ ਅਲੱਗ ਕਰੋ
ਸੋ ਜਿਸ ਦੌਰਾਨ ਜਿਹੜਾ ਹੈਗਾ ਤੁਸੀਂ ਉਹਦੇ ਗੋਹੇ ਦੀ ਜਾਂਚ, ਉਹ 'ਚ ਖੂਨ ਦੀ ਜਾਂਚ ਜਿਹੜੀ ਕਰਾ ਸਕਦੇ, ਕਈ ਹੋਰ ਬਿਮਾਰੀਆਂ ਵੀ ਹੁੰਦੀਆਂ ਨੇ।
ਜੀ ਜੀ,
ਸੋ ਜਿਸ ਕਾਰਨ ਜਿਹੜਾ ਹੈਗਾ ਵਾ ਤਾਂ ਕਿ ਜਿਹੜਾ ਹੈਗਾ ਤੁਸੀਂ ਉਹ ਜੇਕਰ ਉਸ ਪਸ਼ੂ ਨੂੰ ਚਿੱਚੜ ਜਿਹੜੇ ਹੈਗੇ ਆ ਉਹ ਦੀ ਬਿਮਾਰੀ ਹੈਗੀ ਹੈ ਜਾਂ ਲੱਗੇ ਹੋਏ ਨੇ ਤਾਂ ਉਹਨਾਂ ਦਾ ਜਿਹੜਾ ਟਰੀਟਮੈਂਟ ਕਰਕੇ ਫਿਰ ਹੀ ਆਪਣੇ ਬੱਗ ਦੇ ਵਿੱਚ ਪਾਓ।
ਫੇਰ ਵੀ ਜੀ ਡਾਕਟਰ ਸਾਹਿਬ
ਸੋ ਦੂਜੀ ਗੱਲ ਇਹ ਹੈਗੀ ਆ ਕਿ ਜੇਕਰ ਪਸ਼ੂ ਪਾਲਕ ਵੀਰਾਂ ਨੂੰ ਜਿਹੜਾ ਹੈਗਾ ਕਹਿੰਦੇ ਡਾਕਟਰ ਸਾਹਿਬ ਜੇਕਰ ਆਪਾਂ ਇਸ ਪਸ਼ੂ ਪਾਲਕ ਧੰਦੇ ਤੋਂ ਕੁਝ ਪੈਸਾ ਕਮਾਉਣਾ ਆ, ਕੁਝ ਆਮਦਨੀ ਲੈਣੀ ਆ, ਤਾਂ ਪਸ਼ੂ ਨਾਲ ਪਸ਼ੂ ਦਾ ਜਿਵੇਂ ਆਪਾਂ ਨੂੰ ਪਤਾ ਵੀ ਥੋੜਾ ਹੋਣਾ ਪੈਂਦਾ ਹੈ।
ਜੀ ਜੀ, ਹੋਣਾ ਜੀ
ਸੋ ਜੇਕਰ ਚਿੱਚੜ ਬਹੁਤ ਥੋੜੀ ਮਾਤਰਾ ਦੇ ਵਿੱਚ ਆ ਤਾਂ ਸਾਡੀ ਇਹੀ ਸਲਾਹ ਹੋਏਗੀ ਕਿ ਪਸ਼ੂ ਪਾਲਕ ਵੀਰ ਦਵਾਈਆਂ ਨਾ ਵਰਤਣ।
ਜੀ,
ਸੋ ਉਹਦੇ ਲਈ ਕੀ ਕਰਨਾ ਚਾਹੀਦਾ ਕਿ ਪਸ਼ੂ ਨੂੰ ਹੱਥ ਫੇਰ ਕੇ ਦੇਖ ਲਓ, ਜਿਵੇਂ ਤੁਹਾਨੂੰ ਪਤਾ ਹੈ ਕਿ ਚਿੱਚੜ ਜ਼ਿਆਦਾਤਰ ਲੱਗੇ ਕਿੱਥੇ ਹੁੰਦੇ ਆ, ਇਹ ਕੰਨਾਂ ਦੁਆਲੇ ਹੁੰਦੇ, ਅੱਖਾਂ ਦੁਆਲੇ ਹੁੰਦੇ ਆ, ਪੂਛ ਥੱਲੇ ਹੁੰਦੇ ਆ, ਹਨਾ, ਅੰਦਰ ਜਿਹੜੀਆਂ ਲੱਤਾਂ ਉਹਦੇ ਅੰਦਰ ਅਲੇਵੇ ਦੇ ਕੋਲ ਹੁੰਦੇ ਆ।
ਜੀ ਜੀ, ਜੀ, ਲੇਵੇ ਦੇ ਕੋਲ ਹੁੰਦੇ ਜੀ
ਸੋ ਜਿਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਹੈਗਾ ਵਾ ਹੱਥ ਮਾਰ ਕੇ ਦੇਖ ਲਓ, ਜੇਕਰ ਥੋੜੀ ਬਹੁਤੀ ਮਾਤਰਾ ਦੇ ਵਿੱਚ ਹੈ ਤਾਂ ਜਿਹੜਾ ਪਸ਼ੂ ਦਾ ਚਿੱਚੜ ਆ ਉਹ ਤੋੜ ਦੋ, ਤੋੜ ਕੇ ਮਾਰ ਦੋ।
ਜੀ।
ਸੋ ਇਸ ਤੋਂ ਇਲਾਵਾ ਡਾਕਟਰ ਸਾਹਿਬ ਇੱਕ ਅੱਜ ਕੱਲ੍ਹ ਹੋਰ ਕਾਰਗਰ ਵਿਧੀ ਦੇਖੀ ਕਿ ਹੁਣ ਤੁਹਾਨੂੰ ਪਤਾ ਵੀ ਨਾ ਤਾਂ ਧਰੇਕਾਂ ਰਹੀਆਂ ਨਾ ਪਰਿੰਦੇ ਰਹੇ ਆ।
ਜੀ
ਸੋ ਜੇਕਰ ਹੈਗਾ ਅਸੀਂ ਵਾਤਾਵਰਨ ਨੂੰ ਬਚਾਉਣਾ, ਸਾਡਾ ਨਾਲ ਦੀ ਨਾਲ ਸੰਦੇਸ਼ ਇਹ ਵੀ ਹੈਗਾ ਆ ਕਿ ਸਾਨੂੰ ਜਿਹੜੇ ਹੈਗੇ ਰੁੱਖ ਲਗਾਉਣੇ ਚਾਹੀਦੇ।
ਜੀ
ਪਹਿਲਾਂ ਕੀ ਹੁੰਦਾ ਸੀਗਾ ਕਿ ਪਸ਼ੂ ਜਿਹੜੇ ਆਪਾਂ ਧਰੇਕਾਂ ਥੱਲੇ ਬੰਨ੍ਹਦੇ ਸੀਗੇ ਹਨਾ, ਕਾਂ ਬੱਗੇ ਜਿਹੜੇ ਹੁੰਦੇ ਸੀ ਹੋਰ ਉਹ ਖਾ ਲੈਂਦੇ ਸੀ ਚਿੱਚੜਾਂ ਨੂੰ, ਥੱਲੇ ਚੁੱਗ ਲੈਂਦੇ ਸੀ।
ਜੀ, ਖਾ ਲੈਂਦੇ ਸੀ, ਖਾ ਲੈਂਦੇ ਜੀ ਜੀ, ਪੱਕਿਆਂ ਤੇ ਆ ਗਏ ਹੈ
ਪਰ ਹੁਣ ਕਿਉਂਕਿ ਗੱਲ ਪੱਕੇ ਪੱਕੇ ਘਰ ਚੱਲ ਪਏ ਨੇ, ਪੱਕੇ ਸ਼ੈੱਡ ਚੱਲ ਪਏ ਨੇ, ਸੋ ਸਾਨੂੰ ਕਰਨਾ ਕੀ ਪਏਗਾ ਕਿ ਤੁਸੀਂ ਮੁਰਗੀਆਂ ਪਾਲ ਸਕਦੇ ਹੋ ਹਨਾ।
ਜੀ, ਕੁਛ ਜੀ ਡਾਕਟਰ ਸਾਹਿਬ
ਸੋ ਪਰ ਇਹ ਜਿਹੜੀਆਂ ਮੁਰਗੀਆਂ ਨੇ ਇਹਨਾਂ ਨੂੰ ਤੁਸੀਂ ਰਾਤ ਨੂੰ ਫਿਰ ਭੁੱਖਾ ਰੱਖਣਾ ਹੈ ਜੀ, ਠੀਕ ਹੈ ਜੀ।
ਜੀ
ਇਹ ਨਹੀਂ ਹੈ ਕਿ ਰੱਜੀ ਭੁੱਖੀ ਨੂੰ ਦਾਣਾ ਦੇ ਕੇ ਅਸੀਂ ਮੁਰਗੀ ਨੂੰ ਫਿਰ ਆਪਣਾ ਜਿਹੜਾ ਹੈਗਾ ਸ਼ੈੱਡ ਛੱਡੀਏ, ਨਹੀਂ।
ਜੀ
ਮੁਰਗੀਆਂ ਜਿਹੜੀਆਂ ਹੈਗੀਆਂ ਤੁਸੀਂ ਉਹ ਜਿਹੜੀ ਮੈਂ ਸੰਯੁਕਤ ਵਿਧੀ ਦੀ ਗੱਲ ਕੀਤੀ ਹੈ, ਸੰਯੁਕਤ ਵਿਧੀ ਦਾ ਇੱਕ ਕਾਰਨ ਹੈਗਾ ਕਿ ਤੁਸੀਂ ਜਿਹੜੀਆਂ ਮੁਰਗੀਆਂ ਇਹਨਾਂ ਨੂੰ ਸ਼ੈੱਡ ਦੇ ਵਿੱਚ ਛੱਡ ਸਕਦੇ ਹੋ, ਪਰ ਰਾਤ ਨੂੰ ਦਾਣਾ ਨਾ ਦਿਓ। ਸੋ ਜਿਹੜੇ ਥੱਲੇ ਡਿੱਗੇ ਚਿੱਚੜ ਹੋਣਗੇ, ਸੋ ਇਹ ਮੁਰਗੀਆਂ ਜਿਹੜੀਆਂ ਉਹਨਾਂ ਨੂੰ ਚੁਗ ਲੈਣਗੀਆਂ।
ਹੂੰ ਜੀ ਜੀ। ਸੋ ਡਾਕਟਰ ਸਾਹਿਬ ਨੇ ਜਿਹੜੀਆਂ ਮੱਖੀਆਂ, ਮੱਛਰ ਤੇ ਜਿਹੜੇ ਚਿੱਚੜਾਂ ਦਾ ਵੀ ਡਾਕਟਰ ਸਾਹਿਬ ਨੇ ਬਹੁਤ ਵਿਸਥਾਰ ਨਾਲ ਕੰਟਰੋਲ ਦੀਆਂ ਜਿਹੜੀਆਂ ਵੱਖ-ਵੱਖ ਵਿਧੀਆਂ ਬਾਰੇ ਦੱਸਿਆ। ਤੇ ਜੇ ਅਸੀਂ ਬਾਹਰੀ ਪਰਜੀਵੀਆਂ ਨੂੰ ਕੰਟਰੋਲ ਕਰ ਲਾਂਗੇ ਤਾਂ ਅਸੀਂ ਆਪਣੇ ਆਪ ਹੀ ਜਿਹੜੇ ਆਪਣੇ ਪਸ਼ੂਆਂ ਦੇ ਵਿੱਚ ਜਿਹੜੇ ਹੋਣ ਵਾਲੇ ਆਪਾਂ ਡਿਸਕਸ ਕੀਤੇ ਨੇ ਖੂਨੀ ਪਰਜੀਵੀ, ਆਪਾਂ ਉਹਨਾਂ ਨੂੰ ਵੀ ਕੰਟਰੋਲ ਕਰ ਲੈਂਦੇ ਹਾਂ
ਇੱਕ ਡਾਕਟਰ ਸਾਹਿਬ ਮੈਂ ਇੱਥੇ ਹੋਰ ਗੱਲ ਦੱਸਣਾ ਚਾਹਾਂਗੀ ਕਿ ਕਨੇਡੂ ਰੋਗ ਨੂੰ ਜਿਹੜੀਆਂ ਮੈਂ ਆਪਾਂ ਦੱਸਿਆ ਹੈਗਾ ਕਿ ਕਨੇਡੂ ਰੋਗ ਜਿਹੜਾ ਹੈਗਾ ਵਾ ਇਹਨੂੰ ਰੋਕਣ ਲਈ ਅੱਜ ਕੱਲ੍ਹ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ ਦੇ ਵਿੱਚ ਟੀਕਾਕਰਨ ਉਪਲਬਧ ਹੈ।
ਜੀ। ਜੀ ਜੀ
ਸੋ ਜਿਹੜਾ ਵੀ ਕੋਈ ਕਟੜੂ ਬਛੜੂ ਹੈ, ਖਾਸ ਕਰ ਜਿਹੜਾ ਜਿਹਦੀ ਉਮਰ ਤਿੰਨ ਸਾਲ ਤੋਂ ਥੱਲੇ ਆ, ਤੁਸੀਂ ਜਿਹੜਾ ਹੈਗਾ ਵਾ ਡਾਕਟਰ ਦੇ ਕੋਲ ਜਾ ਕੇ ਜਿਹੜਾ ਉਹਦਾ ਟੀਕਾਕਰਨ ਕਰਵਾ ਸਕਦੇ ਹੋ।
ਜੀ ਜੀ ਜੀ
ਸੋ ਇਹ ਜਿਹੜਾ ਹੈਗਾ ਵਾ ਜਿਸ ਤਰ੍ਹਾਂ ਕਟੜੂ ਬਛੜੂ ਤਿੰਨ ਮਹੀਨੇ ਦਾ, ਦੋ ਤੋਂ ਤਿੰਨ ਮਹੀਨੇ ਦਾ ਹੁੰਦਾ, ਤਿੰਨ ਐਮ ਐਲ ਦਾ ਜਿਹੜਾ ਟੀਕਾ ਹੈਗਾ ਆ ਉਹ ਪਸ਼ੂ ਨੂੰ ਜਿਹੜਾ ਹੈਗਾ ਮਾਸ ਦੇ ਵਿੱਚ ਲਗਾਇਆ ਜਾ ਸਕਦਾ ਹੈ।
ਜੀ
ਸੋ ਉਹ ਤੋਂ ਬਾਅਦ ਸਾਲ ਬਾਅਦ ਬੂਸਟਰ ਡੋਜ਼।
ਜੀ ਜੀ
ਸੋ ਇਸ ਤਰ੍ਹਾਂ ਕਰਨ ਨਾਲ ਵੀ ਜਿਹੜਾ ਹੈਗਾ ਵਾ, ਪਰ ਇਸ ਟੀਕੇ ਦੀ ਜਿਹੜੀ ਇੱਕ ਡਰਾਬੈਕ ਜਿਹਨੂੰ ਕਹਿ ਦਿੰਦੇ ਆ, ਉਹ ਇਹ ਹੈਗਾ ਕਿ ਇਹ ਜਿਹੜਾ ਟੀਕਾ ਹੈ ਉਹ ਉਹਦੀ ਸਟੋਰੇਜ ਉਹ ਬਿਲਕੁਲ ਸਹੀ ਹੋਣੀ ਚਾਹੀਦੀ ਹੈ।
ਜੀ
ਜਿੱਥੋਂ ਵੀ ਤੁਸੀਂ ਟੀਕਾ ਲੈਂਦੇ ਹੋ ਉੱਥੇ ਦੇਖਣਾ ਹੈ ਕਿ ਇਹ ਫਰਿੱਜ ਦੇ ਵਿੱਚ ਰੱਖਿਆ ਹੋਇਆ, ਚਾਰ ਡਿਗਰੀ ਦਾ ਤਾਪਮਾਨ ਮੇਨਟੇਨ ਆ।
ਫਰਿੱਜ ਦੇ ਵਿੱਚ ਰੱਖੇ ਜੀ।
ਜੇਕਰ ਇਹ ਨਾ ਹੋਵੇ, ਜੇਕਰ ਇਹ ਕਈ ਵਾਰੀ ਇਹ ਇਹ ਵੀ ਦੇਖਿਆ ਗਿਆ ਕਿ ਇਸ ਟੀਕੇ ਦੇ ਸਾਈਡ ਇਫੈਕਟ ਵੀ ਹੈ, ਤਾਂ ਫਿਰ ਕੀ ਕਰਦਾ ਇਹ ਬਿਮਾਰੀ ਕਾਰਨ ਕਰਨ ਦਾ ਕੰਮ ਕਾਰਨ ਬਣ ਜਾਂਦਾ।
ਜੀ ਜੀ ਕਰਨ ਦਾ ਕੰਮ।
ਸੋ ਕਹਿਣ ਦਾ ਮਤਲਬ ਹੈ ਕਿ ਇਸ ਟੀਕਾਕਰਨ ਨੂੰ ਜਿਹੜਾ ਹੈਗਾ ਵਾ ਇਹਦੀ ਸੰਭਾਲ ਜਿਹੜੀ ਹੈਗੀ ਉਹ ਫਰਿੱਜ ਦੇ ਵਿੱਚ ਹੀ ਹੋਣੀ ਚਾਹੀਦੀ ਆ, ਤਾਂ ਕਿ ਇਹਦਾ ਜਿਹੜਾ ਸਹੀ ਜਿਹੜਾ ਢੁਕਵਾਂ ਸਾਨੂੰ ਪ੍ਰਬੰਧ ਮਿਲ ਸਕੇ, ਇਫੈਕਟ ਮਿਲ ਸਕੇ।
ਜੀ ਡਾਕਟਰ ਸਾਹਿਬ। ਜੀ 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 ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਥਲੇਰੀਆ ਰੋਗ ਬਾਰੇ ਵੀ ਰੋਕਥਾਮ ਦੱਸੀ ਹੈ ਵੀ ਆਪਾਂ ਉਹਦਾ ਵੀ ਟੀਕਾਕਰਨ ਕਰਵਾ ਸਕਦੇ ਹੈਗੇ ਆ, ਬਸ਼ਰਤੇ ਕਿ ਟੀਕਾ ਜਿਹੜਾ ਠੰਡੀ ਲੜੀ ਦੇ ਵਿੱਚ ਰੱਖਿਆ ਗਿਆ ਹੋਵੇ। ਬਾਕੀ ਡਾਕਟਰ ਸਾਹਿਬ ਨੇ ਬਹੁਤ ਹੀ ਵਿਸਥਾਰ ਨਾਲ ਜਿਹੜਾ ਅੱਜ ਦਾ ਆਪਣਾ ਵਿਸ਼ਾ ਸੀਗਾ ਦੁਧਾਰੂ ਪਸ਼ੂਆਂ ਵਿੱਚ ਖੂਨੀ ਪਰਜੀਵੀ, ਉਹਨਾਂ ਦੇ ਬਾਬਤ ਦੱਸਿਆ ਤੇ ਮੈਨੂੰ ਉਮੀਦ ਹੈ ਵੀ ਸਾਡੇ ਜਿਹੜੇ ਪਸ਼ੂ ਪਾਲਕ ਵੀਰ ਨੇ ਉਹ ਡਾਕਟਰ ਸਾਹਿਬ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅਮਲ ਕਰਨਗੇ ਤੇ ਆਪਣੇ ਵਡਮੁੱਲੇ ਪਸ਼ੂਆਂ ਨੂੰ ਦੋਨੋਂ ਬਾਹਰੀ ਤੇ ਅੰਦਰੂਨੀ ਪਰਜੀਵੀਆਂ ਤੋਂ ਬਚਾਉਣ ਲਈ ਉਹ ਕਾਰਗਰ ਸਾਬਤ ਹੋਣਗੇ, ਜਿਹੜੇ ਵੀ ਅੱਜ ਡਾਕਟਰ ਸਾਹਿਬ ਨੇ ਨੁਕਤੇ ਦੱਸੇ ਆ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ 'ਚ ਆਉਣ 'ਚ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।